ਮਰਹੂਮ ਪ੍ਰਕਾਸ਼ ਸਿੰਘ ਬਾਦਲ ਅਕਸਰ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਕਰਦੇ ਸਨ ਕਿ ਕਾਕਾ, ਇਕੱਲੇ ਵਿਕਾਸ ਵਿਕਾਸ ਦੀ ਰੱਟ ਲਾਉਣ ਨਾਲ ਗੱਲ ਨਹੀਂ ਓ ਬਣਨੀ, ਅੱਗੇ ਵਧਣਾ ਹੈ ਤਾਂ ਸਭ ਨੂੰ ਨਾਲ ਲੈ ਕੇ ਚੱਲਣ ਦੀ ਕਲਾ ਸਿੱਖ। ਵੱਡੇ ਬਾਦਲ ਦੀ ਇਹ ਗੱਲ ਅੱਜ ਸਾਡੀ ਦੇਸ਼ ਦੀ ਸਿਆਸਤ ਔਰ ਖਾਸ ਕਰਕੇ ਭਾਜਪਾ ਹਕੂਮਤ ਤੇ ਬਿਲਕੁਲ ਢੁਕਵੀਂ ਜਾਪਦੀ ਹੈ। ਪਾਰਲੀਮੈਂਟ ਚੱਲ ਰਹੀ ਹੈ ਔਰ ਨਾਲੋਂ ਨਾਲ ਰੌਲਾ ਰੱਪਾ ਵੀ। ਵਜ੍ਹਾ ਵਕਫ਼ ਸੋਧ ਬਿੱਲ। ਮੁਸਲਿਮ ਭਾਈਚਾਰਾ ਆਖਦਾ ਹੈ ਕਿ ਸਾਡੇ ਧਾਰਮਿਕ ਆਜ਼ਾਦੀ ਵਿੱਚ ਦਖਲ ਹੈ। ਵਿਰੋਧੀ ਆਖਦੇ ਹਨ ਕਿ ਸੰਵਿਧਾਨ ਦੀ ਉਲੰਘਣਾ ਹੈ ਔਰ ਦੇਸ਼ ਦੀ ਹਕੂਮਤ ਜ਼ੋਰਦਾਰ ਤਰੀਕੇ ਨਾਲ ਇਸ ਨੂੰ ਸੁਧਾਰਵਾਦੀ ਕਦਮ ਦੱਸ ਰਹੀ ਹੈ। ਮੈਂ ਚਰਨਜੀਤ ਭੁੱਲਰ, ਅੱਜ ਆਪਾਂ ਗੱਲ ਕਰਾਂਗੇ ਵਕਫ਼ ਸੋਧ ਬਿੱਲ ਬਾਰੇ ਔਰ ਉਸ ਦੇ ਅਲੱਗ-ਅਲੱਗ ਤਕਨੀਕੀ ਔਰ ਸਮਾਜਿਕ ਪਹਿਲੂਆਂ ਬਾਰੇ। ਪੰਜਾਬੀ ਟ੍ਰਿਬਿਊਨ ਦੇ ਖਾਸ ਪ੍ਰੋਗਰਾਮ ਸੱਚੋ ਸੱਚ ਵਿੱਚ ਅੱਜ ਸਾਡੇ ਨਾਲ ਗੱਲ ਕਰਨਗੇ, ਇਹਨਾਂ ਸਵਾਲਾਂ ਦੇ ਜਵਾਬ ਦੇਣਗੇ ਪੰਜਾਬ ਅਤੇ ਹਰਿਆਣਾ ਵਕਫ਼ ਬੋਰਡ ਦੇ ਸਟੈਂਡਿੰਗ ਕੌਂਸਲ ਗੁਲਾਮ ਨਬੀ ਮਲਿਕ, ਜਿਹੜੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਲੰਮੇ ਅਰਸੇ ਤੋਂ ਵਕਾਲਤ ਵੀ ਕਰ ਰਹੇ ਨੇ। ਮਲਿਕ ਸਾਹਿਬ, ਤੁਸੀਂ ਸਾਡੇ ਇਸ ਪ੍ਰੋਗਰਾਮ 'ਚ ਟਾਈਮ ਕੱਢ ਕੇ ਆਏ ਹੋ, ਤੁਹਾਡਾ ਤਹਿ ਦਿਲੋਂ ਸਵਾਗਤ ਹੈ।
ਸ਼ੁਕਰੀਆ ਜੀ।
ਮਲਿਕ ਸਾਹਿਬ, ਪਿਛਲੇ ਕਈ ਦਿਨਾਂ ਤੋਂ ਪਾਰਲੀਮੈਂਟ 'ਚ ਵੀ ਰੌਲਾ ਦੇਖ ਰਹੇ ਹਾਂ, ਲੋਕ ਸਭਾ ਦੇ ਵਿੱਚ ਬਿੱਲ ਪਾਸ ਹੋ ਗਿਆ, ਵਕਫ਼ ਸੋਧ ਬਿੱਲ, ਅੱਜ ਰਾਜ ਸਭਾ ਇੰਟਰ ਹੋਇਆ ਹੈ। ਕੀ ਲੱਗਦਾ ਕਿ ਸਰਕਾਰਾਂ ਦੀ ਨੀਤ 'ਚ ਫਰਕ ਲੱਗਦਾ ਹੈ, ਇੰਨਾ ਰੌਲਾ ਰੱਪਾ ਪਿਆ ਹੈ, ਜਾਂ ਕੋਈ ਬਿੱਲ 'ਚ ਗੜਬੜ ਹੈ?
ਸਰ, ਨੀਤ 'ਚ ਹੀ ਮੈਨੂੰ ਲੱਗਦਾ ਫਰਕ ਹੈ ਜੇ, ਕਿਉਂਕਿ ਜ਼ਿਆਦਾਤਰ ਲੋਕਾਂ ਨੇ ਬਿੱਲ ਪੜ੍ਹਿਆ ਹੀ ਨਹੀਂ ਹੈ। ਇਹਨੂੰ ਪ੍ਰੋਜੈਕਟ ਇਸ ਤਰ੍ਹਾਂ ਕੀਤਾ ਜਾ ਰਿਹਾ ਹੈ ਕਿ ਸ਼ਾਇਦ ਬਹੁਤ ਵੱਡਾ ਇੱਕ ਸੁਧਾਰ ਲਿਆਂਦਾ ਜਾ ਰਿਹਾ ਹੈ ਵਕਫ ਲਾਅ 'ਚ। ਹਾਲਾਂਕਿ ਜੇ ਮੈਂ ਤੁਹਾਨੂੰ ਦੱਸਾਂ ਵੀ ਜਿਹੜੀਆਂ ਅਮੈਂਡਮੈਂਟਸ ਕੀਤੀਆਂ ਜਾ ਰਹੀਆਂ, ਉਹ ਜਿਹੜੀ ਇਨਕਰੋਚਮੈਂਟ ਹੈ ਉਹਨੂੰ ਵਧਾਉਣਗੀਆਂ, ਜਿਹੜੇ ਬੰਦੇ ਇਲੀਗਲ ਕਬਜ਼ੇ 'ਚ ਬੈਠੇ ਹੈ ਉਹਨਾਂ ਨੂੰ ਹੋਰ ਪ੍ਰੋਟੈਕਟ ਕੀਤਾ ਜਾ ਰਿਹਾ ਹੈ ਤੇ ਕੁਝ ਪ੍ਰਾਪਰਟੀਆਂ ਜਿਹੜੀਆਂ ਸਰਕਾਰ ਦੇ ਥਰੂ ਵਕਫ ਬੋਰਡ ਨੂੰ ਆਈਆਂ ਸੀ, ਉਹਨਾਂ ਨੂੰ ਦੁਬਾਰਾ ਗ੍ਰੈਬ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਤੇ ਜਿਹੜਾ ਇੱਕ ਕਮਿਊਨਿਟੀ ਦੇ ਇੰਟਰਸਟ ਦੇ ਖਿਲਾਫ ਹੈ ਜਿਹੜੀ ਅਮੈਂਡਮੈਂਟ ਇਹ ਆ ਰਹੀ ਹੈ। ਲੀਗਲ ਐਂਗਲ ਤੋਂ ਵੀ ਦੇਖੀਏ, ਇਹ ਇੱਕ ਪ੍ਰੋ ਇਨਕਰੋਚਮੈਂਟ ਬਿੱਲ ਹੈ। ਇਹ ਵਕਫ ਪ੍ਰਾਪਰਟੀ ਨੂੰ ਪ੍ਰੋਟੈਕਟ ਕਰਨ ਲਈ ਬਿੱਲ ਨਹੀਂ ਲਿਆਂਦਾ ਜਾ ਰਿਹਾ, ਇਹ ਵਕਫ ਪ੍ਰਾਪਰਟੀ ਨੂੰ ਖਰਾਬ ਕਰਨ ਲਈ ਬਿੱਲ ਲਿਆਂਦਾ ਜਾ ਰਿਹਾ।
ਜੀ, ਉਹ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਇਹ ਬਿੱਲ ਖਰਾਬ ਕਰਨ ਦੇ ਲਈ ਹੈ, ਇਹਦੇ ਬਾਰੇ ਆਪਾਂ ਅੱਗੇ ਜਾ ਕੇ ਡਿਟੇਲ 'ਚ ਗੱਲ ਕਰਾਂਗੇ, ਪਰ ਮੈਂ ਮੁੱਢਲਾ ਨੁਕਤਾ ਇਹ ਸਮਝਣਾ ਚਾਹੁੰਦਾ ਤੁਹਾਡੇ ਕੋਲੋਂ, ਵਕਫ ਕੀ ਹੈ, ਵਕਫ ਕੀ ਹੈ ਔਰ ਮੁਤਵੱਲੀ ਕੀ ਹੈ, ਇਹਦੇ ਜਿਹੜੇ ਸੋਸ਼ਲ ਜਾਂ ਜਿਹੜੇ ਰਿਲੀਜੀਅਸ ਐਸਪੈਕਟ ਹੈ ਉਹਨਾਂ ਬਾਰੇ ਥੋੜਾ ਜਿਹਾ ਬਰੀਫਲੀ ਸਾਨੂੰ ਦੱਸੋ।
ਸਰ, ਸਾਡਾ ਜਿਹੜੀ ਵੀ ਸਾਡਾ ਕਲਚਰ ਹੈ ਸਾਡੇ ਦੇਸ਼ ਦਾ, ਲੋਕ ਮਿਲ ਜੁਲ ਕੇ ਭਾਈਚਾਰੇ 'ਚ ਰਹਿੰਦੇ ਸੀ। ਉੱਥੇ ਸਾਡੇ ਸਾਰੇ ਧਾਰਮਿਕ ਸਥਾਨਾਂ ਨੂੰ ਲੋਕਾਂ ਨੇ ਪ੍ਰਾਪਰਟੀਆਂ ਦਾਨ ਕੀਤੀਆਂ। ਚਾਹੇ ਉਹ ਮਸਜਿਦਾਂ ਨੂੰ ਦਾਨ ਕੀਤੀਆਂ, ਕਬਰਸਤਾਨਾਂ ਨੂੰ ਕੀਤੀਆਂ, ਗੁਰਦੁਆਰਿਆਂ ਨੂੰ ਕੀਤੀਆਂ, ਮੰਦਿਰਾਂ ਨੂੰ ਕੀਤੀਆਂ।
ਜਿਹੜਾ ਵਕਫ ਹੈ, ਇਹਦਾ ਮਤਲਬ ਇਹ ਹੈ ਕਿ ਕੋਈ ਬੰਦਾ ਕੋਈ ਵੀ ਚੀਜ਼, ਚਾਹੇ ਉਹ ਮੂਵੇਬਲ ਹੈ ਚਾਹੇ ਇਮੂਵੇਬਲ ਹੈ, ਉਹ ਦਾਨ ਕਰਦਾ ਹੈ ਤਾਂ ਕਿ ਉਹ ਰੱਬ ਨੂੰ ਦਾਨ ਕਰਦਾ ਇੱਕ ਤਰੀਕੇ ਨਾਲ, ਤਾਂ ਕਿ ਉਹਦੀ ਜਿਹੜੀ ਆਮਦਨ ਹੈ ਉਹ ਕਮਿਊਨਿਟੀ ਦੀ ਵੈਲਫੇਅਰ ਲਈ ਯੂਜ਼ ਹੋ ਸਕੇ, ਰਿਲੀਜੀਅਸ ਕੰਮਾਂ ਲਈ ਯੂਜ਼ ਹੋ ਸਕੇ।
ਜੀ।
ਉਹ ਧਾਰਮਿਕ ਕੰਮਾਂ ਲਈ ਜਿਹੜੀ ਪ੍ਰਾਪਰਟੀ ਦਾਨ ਕੀਤੀ ਜਾਂਦੀ ਹੈ, ਉਹਨੂੰ ਵਕਫ ਕਹਿੰਦੇ ਨੇ।
ਜੀ ਜੀ।
ਤੇ ਜਦੋਂ ਪਾਰਟੀਸ਼ਨ ਹੋਇਆ ਸਾਡੇ ਮੁਲਕ ਦਾ, ਉਦੋਂ ਜਿਹੜਾ ਖਿੱਤਾ ਇਸ ਤੋਂ ਜ਼ਿਆਦਾ ਪ੍ਰਭਾਵਿਤ ਹੋਇਆ, ਉਹ ਸਾਡੀਆਂ ਪੰਜਾਬ, ਹਰਿਆਣਾ, ਹਿਮਾਚਲ ਤੇ ਕੁਝ ਪਾਰਟ ਰਾਜਸਥਾਨ ਦਾ ਸੀ।
ਜੀ।
ਇੱਥੇ ਜਿਹੜੀਆਂ ਪ੍ਰਾਪਰਟੀਆਂ ਲੋਕਾਂ ਦੀਆਂ ਇੰਡੀਵਿਜੂਅਲ ਪ੍ਰਾਪਰਟੀ ਸੀ, ਜਿਹੜੇ ਮੁਸਲਿਮ ਮਾਈਗ੍ਰੇਟ ਕਰਕੇ ਗਏ, ਉਹ ਇਵੈਕਿਊ ਪ੍ਰਾਪਰਟੀ ਚ ਆਈਆਂ ਤੇ ਉਹ ਜਿਹੜੇ ਉਧਰੋਂ ਮਾਈਗ੍ਰੇਟ ਕਰਕੇ ਨਾਨ ਮੁਸਲਿਮ ਬੰਦੇ ਆਏ, ਉਹਨਾਂ ਨੂੰ ਅਲਾਟ ਹੋ ਗਈਆਂ। ਲੇਕਿਨ ਜਿਹੜੀਆਂ ਰਿਲੀਜੀਅਸ ਪ੍ਰਾਪਰਟੀ ਸੀ, ਕਬਰਸਤਾਨ ਹੈਗੇ ਆ, ਮਸਜਿਦਾਂ ਨੇ, ਦਰਗਾਹਾਂ ਨੇ, ਉਹਨਾਂ ਦੇ ਨਾਲ ਅਟੈਚਡ ਬਹੁਤ ਸਾਰੀ ਪ੍ਰਾਪਰਟੀ ਸੀ। ਉਹਨਾਂ ਪ੍ਰਾਪਰਟੀਆਂ ਨੂੰ ਮੈਨੇਜ ਕਰਨ ਲਈ 1954 ਚ ਵਕਫ ਐਕਟ ਬਣਾਇਆ ਗਿਆ ਤੇ ਵਕਫ ਐਕਟ ਦੇ ਤਹਿਤ ਪ੍ਰੋਵੀਜ਼ਨਸ ਪਾਈਆਂ ਗਈਆਂ ਕਿ ਹਰ ਇੱਕ ਸਟੇਟ ਆਪਣਾ ਵਕਫ ਬੋਰਡ ਬਣਾਏਗੀ, ਜਿਹੜਾ ਸਾਰੀਆਂ ਇਹ ਰਿਲੀਜੀਅਸ ਪ੍ਰਾਪਰਟੀਆਂ ਨੂੰ ਮੈਨੇਜ ਕਰੇਗਾ ਤੇ ਉਹਨਾਂ ਦੀ ਜਿਹੜੀ ਆਮਦਨ ਹੈ ਉਹ ਕਮਿਊਨਿਟੀ ਦੀ ਵੈਲਫੇਅਰ ਲਈ ਤੇ ਚੈਰੀਟੇਬਲ ਪਰਪਸ ਲਈ ਯੂਜ਼ ਹੋਏਗੀ। ਤੇ 1954 ਤੋਂ ਇਹਨਾਂ ਸਾਰੀਆਂ ਪ੍ਰਾਪਰਟੀਆਂ ਦੀ ਇਹ ਮੈਨੇਜਮੈਂਟ ਹੈ ਜਿਹੜੀ ਵਕਫ ਬੋਰਡ ਕੋਲੇ ਆਈ। ਹੁਣ ਇੱਥੇ ਇੱਕ ਚੀਜ਼ ਹੋਰ ਬਹੁਤ ਇੰਪੋਰਟੈਂਟ ਹੈ, ਉਹ ਇਹ ਹੈ ਕਿ ਜਦੋਂ 1954 ਤੋਂ ਪਹਿਲਾਂ ਇਹਨਾਂ ਪ੍ਰਾਪਰਟੀਆਂ ਦਾ ਕੀ ਸਟੇਟਸ ਸੀ। ਜਿਵੇਂ ਕਿਸੇ ਪਿੰਡ 'ਚ ਕਬਰਸਤਾਨ ਹੈ, ਉਹਦਾ ਜੇ ਪੁਰਾਣਾ ਆਪਾਂ ਰੈਵਨਿਊ ਰਿਕਾਰਡ ਦੇਖੀਏ ਤਾਂ ਉਹ ਜਿਹੜਾ ਰੈਵਨਿਊ ਰਿਕਾਰਡ ਹੈ, ਉਹਦੇ 'ਚ ਜਿਹੜਾ ਨੇਚਰ ਆਫ ਪ੍ਰਾਪਰਟੀ ਹੈ, ਉਹ ਦਿਖਾਇਆ ਹੋਇਆ ਕਿ ਕਬਰਸਤਾਨ ਹੈ, ਮਸਜਿਦ ਹੈ ਜਾਂ ਦਰਗਾਹ ਹੈ।
ਜੀ,
ਲੇਕਿਨ ਜਿਹੜਾ ਓਨਰਸ਼ਿਪ ਵਾਲਾ ਕਾਲਮ ਹੈ, ਉੱਥੇ ਓਨਰਸ਼ਿਪ ਵਾਲੇ ਕਾਲਮ 'ਚ ਜਿਹੜੀਆਂ ਜ਼ਿਆਦਾਤਰ ਰੂਰਲ ਪ੍ਰਾਪਰਟੀ ਸੀ, ਉਹਨਾਂ ਨੂੰ ਸ਼ਾਮਲਾਤ 'ਚ ਦਿਖਾਇਆ ਗਿਆ। ਜਿਹੜੀਆਂ ਅਰਬਨ ਪ੍ਰਾਪਰਟੀ ਸੀ, ਉਹ ਜਿਹੜੀਆਂ ਅਰਬਨ ਲੋਕਲ ਬਾਡੀ ਸੀ, ਉਹਨਾਂ ਦੇ ਨਾਂ ਤੇ ਆਈਆਂ।
ਜੀ।
ਠੀਕ ਹੈ। ਲੇਕਿਨ ਫਿਰ ਵਕਫ ਐਕਟ 'ਚ ਵੀ ਇਹ ਚੀਜ਼ ਪਾਈ ਗਈ ਕਿ ਜੇ ਕੋਈ ਵੀ ਰਿਲੀਜੀਅਸ ਪ੍ਰਾਪਰਟੀ ਹੈ, ਚਾਹੇ ਉਹਨੂੰ ਸ਼ਾਮਲਾਤ ਲੈਂਡ ਦਿਖਾਇਆ ਗਿਆ ਓਨਰਸ਼ਿਪ ਵਾਲੇ ਕਾਲਮ, ਚਾਹੇ ਕੋਈ ਹੋਰ ਚੀਜ਼ ਦਿਖਾਇਆ ਗਿਆ, ਜੇ ਉਹ ਰਿਲੀਜੀਅਸ ਹੈ, ਉਹਦੀ ਮੈਨੇਜਮੈਂਟ ਹੈ ਜਿਹੜੀ ਵਕਫ ਬੋਰਡ ਕੋਲੇ ਆਏਗੀ।
ਜੀ।
ਤੇ ਵਕਫ ਬੋਰਡ ਕੋਲੇ ਮੈਨੇਜਮੈਂਟ ਕੋਈ ਇਸੇ ਤਰ੍ਹਾਂ ਨਹੀਂ ਆਈ। ਵਕਫ ਐਕਟ ਦੇ ਤਹਿਤ ਪ੍ਰੋਵਾਈਡ ਕੀਤਾ ਗਿਆ ਕਿ ਜੀ ਸਟੇਟ ਗਵਰਨਮੈਂਟ ਹੈ ਜਿਹੜੀ ਇੱਕ ਸਰਵੇ ਕਮਿਸ਼ਨ ਬਣਾਏਗੀ।
ਜੀ।
ਸਰਕਾਰ ਦੇ ਆਪਣੇ ਆਫੀਸਰ ਸੀ ਜਿਹੜੇ, ਉਹਨਾਂ ਨੂੰ ਸਰਵੇ ਕਮਿਸ਼ਨ 'ਚ ਅਪਾਇੰਟ ਕੀਤਾ ਗਿਆ। ਉਹਨਾਂ ਨੇ ਸਾਰੀਆਂ ਸਟੇਟਸ ਦਾ ਸਰਵੇ ਕੀਤਾ ਪ੍ਰੋਪਰ। ਸਰਵੇ ਕਰਨ ਵੇਲੇ ਪ੍ਰਿੰਸੀਪਲਸ ਜਿਹੜੇ ਲੇਡ ਡਾਊਨ ਕੀਤੇ ਸੀ ਕਿ ਪ੍ਰਾਪਰਟੀ ਰਿਲੀਜੀਅਸ ਹੈ, ਉਹ ਚੈੱਕ ਕਰਨ ਲਈ ਕਿਹੜੇ ਪੈਰਾਮੀਟਰਸ ਨੇ। ਉਹਨਾਂ 'ਚ ਇਹ ਸੀ ਕਿ ਪ੍ਰਾਪਰਟੀ ਰੈਵਨਿਊ ਰਿਕਾਰਡ 'ਚ ਜਾਂ ਕਿਸੇ ਵੀ ਆਫੀਸ਼ੀਅਲ ਰਿਕਾਰਡ 'ਚ ਉਹਦੀ ਨੇਚਰ ਕੀ ਚੀਜ਼ ਹੈ। ਉਹ ਸਰਵੇ ਕਮਿਸ਼ਨ ਨੇ ਰਿਪੋਰਟ ਦਿੱਤੀ। ਉਸ ਰਿਪੋਰਟ ਦੇ ਆਧਾਰ ਤੇ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀਆਂ ਗਈਆਂ। ਫਿਰ ਹਰ ਇੱਕ ਪ੍ਰਾਪਰਟੀ ਦਾ ਅਲੱਗ ਤੋਂ ਨੋਟੀਫਿਕੇਸ਼ਨ ਹੋਇਆ।
ਤੇ ਉਹ ਨੋਟੀਫਿਕੇਸ਼ਨ ਦੇ ਹੋਣ ਤੋਂ ਬਾਅਦ ਉਹ ਸਾਰੀਆਂ ਪ੍ਰਾਪਰਟੀਆਂ ਵਕਫ ਬੋਰਡ ਦੀ ਮੈਨੇਜਮੈਂਟ ਥੱਲੇ ਆ ਗਈਆਂ।
ਜੀ।
ਹੁਣ ਜਿਹੜਾ ਰੌਲਾ ਰੱਪਾ ਜ਼ਿਆਦਾਤਰ ਮੀਡੀਆ 'ਚ ਪਾਇਆ ਜਾ ਰਿਹਾ ਹੈ ਕਿ ਜੀ ਵਕਫ ਬੋਰਡ ਕਿਸੇ ਵੀ ਜਗ੍ਹਾ ਜਾ ਕੇ ਆਪਣਾ ਕਲੇਮ ਕਰ ਦਿੰਦਾ ਕਿਸੇ ਪ੍ਰਾਪਰਟੀ ਤੇ ਜਾਂ ਆਪਣਾ ਉੱਥੇ ਬੋਰਡ ਲਾ ਦਿੰਦਾ, ਉਹ ਚੀਜ਼ ਐਕਟ 'ਚ ਕਿਧਰੇ ਵੀ ਨਹੀਂ ਪ੍ਰੋਵਾਈਡਡ ਹੈ। ਜਿੰਨੀਆਂ ਵੀ ਪ੍ਰਾਪਰਟੀਆਂ ਵਕਫ ਪ੍ਰਾਪਰਟੀਆਂ ਡਿਕਲੇਅਰ ਹੋਈਆਂ, ਉਹ ਸਾਰੀਆਂ ਬਾਕਾਇਦਾ ਸਰਵੇ ਤੋਂ ਬਾਅਦ ਹੋਈਆਂ ਤੇ ਉਹਨਾਂ ਦੇ ਗਵਰਨਮੈਂਟ ਨੇ ਨੋਟੀਫਿਕੇਸ਼ਨ ਕੀਤੇ ਹੋਏ ਆ। ਵਕਫ ਬੋਰਡ ਆਪਣੇ ਪਾਸ ਇਹੀ ਜਿਹੀ ਕੋਈ ਪਾਵਰ ਨਹੀਂ ਹੈ ਕਿ ਉਹ ਖੁਦ ਜਾ ਕੇ ਕਿਸੇ ਵੀ ਪ੍ਰਾਪਰਟੀ ਤੇ ਆਪਣਾ ਬੋਰਡ ਲਾ ਦੇ ਜਾਂ ਉਹ ਕਲੇਮ ਕਰ ਦੇ ਕਿ ਵਕਫ ਪ੍ਰਾਪਰਟੀ ਹੈ।
ਇੱਕ ਮਲਕ ਸਾਹਿਬ, ਜਦੋਂ ਕੋਈ ਵਕਫ ਕਰਨ ਦੀ ਗੱਲ ਆਉਂਦੀ ਹੈਗੀ ਹੈ, ਕੀ ਇੱਕ ਮੁਸਲਿਮ ਕਰ ਸਕਦਾ ਹੈ ਜਾਂ ਦੂਸਰੇ ਧਰਮਾਂ ਦੇ ਵਿਅਕਤੀ ਵੀ ਕੋਈ ਕਰ ਸਕਦੇ ਨੇ?
ਬਿਲਕੁਲ ਸਰ, ਜਿਹੜਾ ਸਾਡੀ ਹਿਸਟੋਰੀਕਲ ਬੈਕਗਰਾਉਂਡ ਹੈ, ਉਹਦੇ 'ਚ ਜਿਹੜੇ ਵੀ ਰੂਲਰ ਆਏ ਸਾਡੇ, ਚਾਹੇ ਉਹ ਮੁਸਲਿਮ ਸੀ ਚਾਹੇ ਉਹ ਨਾਨ ਮੁਸਲਿਮ ਸੀ, ਉਹਨਾਂ ਨੇ ਮੁਸਲਿਮ ਰਾਜਿਆਂ ਨੇ ਹਿੰਦੂ ਮੰਦਰਾਂ ਲਈ, ਗੁਰਦੁਆਰਿਆਂ ਲਈ ਗ੍ਰਾਂਟਾਂ ਦਿੱਤੀਆਂ ਤੇ ਨਾਨ ਮੁਸਲਿਮ ਰਾਜਿਆਂ ਨੇ ਮਸਜਿਦਾਂ, ਜਿਵੇਂ ਕਪੂਰਥਲਾ ਇੱਕ ਸਾਡੇ ਬੈਸਟ ਐਗਜ਼ਾਮਪਲ ਹੈ, ਕਪੂਰਥਲੇ 'ਚ ਮਸਜਿਦਾਂ ਕਬਰਸਤਾਨਾਂ ਦੇ ਨਾਂ ਤੇ ਉਸ ਟਾਈਮ ਦੇ ਜਿਹੜੇ ਨਾਨ ਮੁਸਲਿਮ ਸੀ ਰਾਜੇ ਨੇ, ਉਹਨਾਂ ਨੇ ਬਹੁਤ ਸਾਰੀਆਂ ਜਾਇਦਾਦਾਂ ਦਿੱਤੀਆਂ। ਹੁਣ ਤੱਕ ਜਿਹੜੀ ਪ੍ਰੋਵੀਜ਼ਨ ਸੀ ਉਹ ਇਹ ਸੀ ਕਿ ਕੋਈ ਵੀ ਨਾਨ ਮੁਸਲਿਮ ਵਕਫ ਕਰ ਸਕਦਾ। ਆ ਜਿਹੜੀ ਅਮੈਂਡਮੈਂਟ ਲੈ ਕੇ ਆ ਰਹੇ ਨੇ, ਇਹਦੇ 'ਚ ਇਹ ਉਹ ਪ੍ਰੋਵੀਜ਼ਨ ਨੂੰ ਹਟਾ ਰਹੇ ਨੇ।
ਓਕੇ।
ਹੁਣ ਅਮੈਂਡਮੈਂਟ ਦੇ ਜ਼ਰੀਏ ਕਿਹਾ ਜਾ ਰਿਹਾ ਹੈ ਕਿ ਜੀ ਕੋਈ ਨਾਨ ਮੁਸਲਿਮ ਪ੍ਰਾਪਰਟੀ ਵਕਫ ਨਹੀਂ ਕਰ ਸਕਦਾ।
ਇੱਕ ਜਿਹੜੀ 5 ਸਾਲ ਵਾਲੀ ਲਾਈ ਹੈ ਕਿ ਜੇ ਕੋਈ ਬੰਦਾ ਮੁਸਲਿਮ ਧਰਮ ਗ੍ਰਹਿਣ ਕਰਦਾ ਹੈ ਕਿ,
ਹਾਂ, ਜੇ ਕਿਸੇ ਮੁਸਲਿਮ ਨੇ ਪ੍ਰਾਪਰਟੀ ਵਕਫ ਕਰਨੀ ਹੈ, ਉਹ ਕਹਿੰਦੇ ਆ ਉਹ ਪਿਛਲੇ 5 ਸਾਲ ਤੋਂ ਪੂਰੀ ਤਰ੍ਹਾਂ ਧਾਰਮਿਕ ਰੀਤੋ ਰਿਵਾਜ 'ਚ ਰਹਿ ਰਿਹਾ ਹੋਵੇ।
ਮਤਲਬ ਇਹ ਕੰਡੀਸ਼ਨ ਨਵੀਂ ਹੈ 5,
ਇਹ ਨਵੀਂ ਕੰਡੀਸ਼ਨ ਲਾਈ ਹੈ ਤੇ ਇੱਕ ਨਵੀਂ ਕੰਡੀਸ਼ਨ ਇਹ ਲਾਈ ਹੈ ਕਿ ਨਾਨ ਮੁਸਲਿਮ ਵਕਫ ਕਰ ਨਹੀਂ ਸਕਦਾ। ਭੁੱਲਰ ਸਾਹਿਬ, ਇਹਦੇ 'ਚ ਇੱਕ ਇਹ ਬਹੁਤ ਜਿਹੜਾ ਸਾਡਾ ਸੋਸ਼ਲ ਫੈਬਰਿਕ ਹੈ ਉਹਦੇ ਲਈ ਖਤਰਨਾਕ ਚੀਜ਼ ਹੈ।
ਉਹ ਕਿਵੇਂ?
ਉਹ ਤੁਹਾਨੂੰ ਮੈਂ ਦੱਸਦਾ ਕਿਵੇਂ। ਹੁਣ ਜੇ ਪਿੱਛੇ ਜੇ ਤੁਸੀਂ ਆਪਣੇ ਖਿੱਤੇ 'ਚ ਦੇਖਿਆ ਹੋਣਾ ਹੈ ਕਿ ਕਿਉਂਕਿ ਮੁਸਲਮਾਨ ਜ਼ਿਆਦਾ ਪੰਜਾਬ 'ਚੋਂ ਮਾਈਗ੍ਰੇਟ ਕਰਕੇ ਚਲੇ ਗਏ, ਜੇ ਕਿਸੇ ਮਲੇਰਕੋਟਲਾ ਨੂੰ ਛੱਡ ਕੇ ਬਾਕੀ ਸਾਰੀ ਜਗ੍ਹਾ ਤੇ ਕਿਸੇ ਪਿੰਡ 'ਚ 2 ਘਰ ਨੇ, ਕਿਸੇ ਪਿੰਡ 'ਚ 4 ਘਰ ਨੇ, ਉਹ ਵੀ ਫਾਈਨੈਂਸ਼ੀਅਲ ਉਹਨਾਂ ਦੀ ਕੰਡੀਸ਼ਨ ਜ਼ਿਆਦਾ ਅੱਛੀ ਨਹੀਂ ਹੈ। ਉਹ ਨਾ ਆਪਣੇ ਲਈ ਕੋਈ ਮਸਜਿਦ ਕੰਸਟਰਕਟ ਕਰ ਸਕਦੇ ਆ, ਨਾ ਉਹਨਾਂ ਕਈ ਜਗ੍ਹਾ ਤੇ ਉਹਨਾਂ ਕੋਲ ਕਬਰਸਤਾਨ ਵੀ ਨਹੀਂ ਹੈਗੇ। ਹਾਲਾਂਕਿ ਵਕਫ ਬੋਰਡ ਆਪਣੇ ਲੈਵਲ ਤੇ ਕਰ ਰਿਹਾ, ਬਟ ਲੋਕਲ ਲੋਕ ਉਹਨਾਂ ਦੀ ਹੈਲਪ ਲਈ ਆਏ, ਉਹਨਾਂ ਨੇ ਉਹਨਾਂ ਨੂੰ ਮਸਜਿਦਾਂ ਬਣਾ ਕੇ ਦਿੱਤੀਆਂ। ਹੁਣ ਪਿੱਛੇ 2-3 ਜਗ੍ਹਾ ਇਹ ਹੋਇਆ ਹੈ ਕਿ ਪਿੰਡ 'ਚ ਜਿਹੜੀ ਨਾਨ ਮੁਸਲਿਮ ਜਾਂ ਸਿੱਖ ਪਾਪੂਲੇਸ਼ਨ ਸੀ, ਉਹਨਾਂ ਨੇ ਮਸਜਿਦ ਬਣਾ ਕੇ ਮੁਸਲਮਾਨਾਂ ਨੂੰ ਦਿੱਤੀ, ਉਹ ਵਕਫ ਹੈ, ਅਖਬਾਰਾਂ 'ਚ ਆਇਆ, ਉਹ ਵਕਫ ਹੈ।
ਇਹ ਬਹੁਤ ਬਹੁਤ ਵਾਰੀ ਅਖਬਾਰਾਂ 'ਚ ਵੀ ਇਹ ਖਬਰਾਂ ਲੱਗੀਆਂ ਹੈਗੀਆਂ ਨੇ।
ਹੁਣ ਇਸ ਅਮੈਂਡਮੈਂਟ ਦੇ ਜ਼ਰੀਏ ਇਹ ਕਹਿ ਰਹੇ ਨੇ ਕਿ ਤੁਸੀਂ ਨਹੀਂ ਕਰ ਸਕਦੇ। ਜੇ ਮੈਂ ਕੋਈ ਗੁਰਦੁਆਰੇ ਨੂੰ ਜਾਂ ਮੰਦਿਰ ਨੂੰ ਆਪਣੀ ਪ੍ਰਾਪਰਟੀ ਦਾਨ ਕਰਨਾ ਚਾਹੁੰਦਾ ਹੈ, ਤਾਂ ਕਾਨੂੰਨਨ ਕੋਈ ਮੈਨੂੰ ਕਿਵੇਂ ਰੋਕ ਸਕਦਾ? ਉਹ ਮੇਰਾ ਫੰਡਾਮੈਂਟਲ ਰਾਈਟ ਹੈ, ਮੈਂ ਕਿਸੇ ਨੂੰ ਵੀ ਦਾਂ।
ਮਲਕ ਸਾਹਿਬ, ਇੱਕ ਮੇਨ ਸੈਂਟਰਲ ਲੈਵਲ ਤੇ ਵਕਫ ਬੋਰਡ ਹੈ ਜਾਂ 32 ਹੋਰ ਸੂਬਿਆਂ ਦੇ ਵਿੱਚ ਜਿਹੜੇ ਵਕਫ ਬੋਰਡ ਕੰਮ ਕਰਦੇ ਨੇ, ਉਹਨਾਂ ਦੀ ਕੰਪੋਜੀਸ਼ਨ ਤੇ ਇਹ ਜਿਹੜਾ ਵਕਫ ਸੋਧ ਬਿੱਲ ਆ, ਉਹ ਕਿਸ ਕਿਸਮ ਦਾ ਅਸਰ ਪਾਏਗਾ?
ਸਰ, ਇਹ ਕਈ ਜਗ੍ਹਾ ਤੇ ਕਾਫੀ ਬੁਰੀ ਤਰ੍ਹਾਂ ਅਫੈਕਟ ਕਰੇਗਾ। ਹੁਣ ਤੁਸੀਂ ਦੇਖੋ, ਇਹ ਪਹਿਲਾਂ ਇਹ ਸੀ ਆਪਣੇ ਵੈਸੇ ਵੀ ਹੈ, ਜਿੰਨੀ ਵੀ ਪਬਲਿਕ ਪ੍ਰਾਪਰਟੀ ਹੈ ਜਾਂ ਰਿਲੀਜੀਅਸ ਪ੍ਰਾਪਰਟੀ ਹੈ, ਉਹਦੇ ਤੇ ਲਿਮੀਟੇਸ਼ਨ ਐਕਟ ਐਪਲੀਕੇਬਲ ਨਹੀਂ ਹੁੰਦਾ। ਵਕਫ ਐਕਟ ਪ੍ਰਾਪਰਟੀ ਤੇ ਵੀ ਹੁਣ ਤੱਕ ਲਿਮੀਟੇਸ਼ਨ ਐਕਟ ਐਪਲੀਕੇਬਲ ਨਹੀਂ ਸੀ ਹੁੰਦਾ। ਉਹ ਇਸੇ ਕਰਕੇ ਪ੍ਰੋਵੀਜ਼ਨਾਂ ਦਿੱਤੀਆਂ ਗਈਆਂ ਸੀ ਕਿ ਇਹ ਜਿਹੜੀਆਂ ਪਬਲਿਕ ਪ੍ਰਾਪਰਟੀਆਂ ਨੇ ਜਾਂ ਰਿਲੀਜੀਅਸ ਜਾਂ ਚੈਰੀਟੇਬਲ ਪ੍ਰਾਪਰਟੀਆਂ ਨੇ, ਉਹਨਾਂ ਤੇ ਕੋਈ ਨਜਾਇਜ਼ ਕਬਜ਼ੇ ਨਾ ਹੋਣ। ਜੇ ਕੋਈ ਕਾਫੀ ਲੰਬੇ ਸਮੇਂ ਤੋਂ ਕਬਜ਼ਾ ਕਰੀ ਵੀ ਬੈਠਾ ਹੈ, ਤਾਂ ਉਹ ਜਿਹੜੀ ਐਪਰੋਪ੍ਰੀਏਟ ਅਥਾਰਟੀ ਹੈ, ਕਦੇ ਵੀ ਲੀਗਲ ਕਾਰਵਾਈ ਕਰ ਸਕਦੀ ਹੈ ਉਹਦੇ ਖਿਲਾਫ ਪੋਜੈਸ਼ਨ ਵਾਪਸ ਲੈਣ ਲਈ। ਹੁਣ ਇਹਨਾਂ ਨੇ ਜਿਹੜਾ ਨਵਾਂ ਅਮੈਂਡਮੈਂਟ ਬਿੱਲ ਲੈ ਕੇ ਆ ਰਹੇ ਨੇ, ਇਹਦੇ 'ਚ ਇਹ ਕਹਿਤਾ ਹੈ ਕਿ ਜੀ ਹੁਣ ਜਿਹੜੀ ਵਕਫ ਪ੍ਰਾਪਰਟੀ ਹੈ, ਉਹਦੇ ਤੇ ਲਿਮੀਟੇਸ਼ਨ ਐਕਟ ਐਪਲੀਕੇਬਲ ਹੋਏਗਾ। ਹਾਲਾਂਕਿ ਉਹਦੇ 'ਚ ਇਹ ਪਾਇਆ ਹੈ ਕਿ ਐਪਲੀਕੇਬਲ ਹੋਏਗਾ ਜਿਸ ਦਿਨ ਤੋਂ ਇਹ ਬਿੱਲ ਲਾਗੂ ਹੋ ਜਾਏਗਾ,
ਜਿਸ ਤਰ੍ਹਾਂ ਪ੍ਰਾਈਵੇਟ ਪ੍ਰਾਪਰਟੀ ਤੇ
ਜਿਸ ਤਰ੍ਹਾਂ ਪ੍ਰਾਈਵੇਟ ਪ੍ਰਾਪਰਟੀ ਤੇ ਲਾਗੂ ਹੁੰਦਾ। ਹੁਣ ਇਹੀ ਜੀ ਅਮੈਂਡਮੈਂਟ ਕਰਕੇ ਤੁਸੀਂ ਕੀ ਵਕਫ ਬੋਰਡ ਦਾ ਭਲਾ ਕਰਨਾ ਚਾਹੁੰਦੇ ਹੋ?
ਜਿਹੜੀ ਪ੍ਰਾਪਰਟੀ
ਤੁਸੀਂ ਤਾਂ ਰਾਦਰ ਇਨਕਰੋਚਮੈਂਟ ਨੂੰ ਹੈ ਜਿਹੜਾ ਇਨਕਰੇਜ ਕਰ ਰਹੇ ਹੋ ਕਿ ਲੋਕ ਦੱਬ ਲੈਣ, ਉਸ ਤੋਂ ਬਾਅਦ ਬੋਰਡ ਛਡਾ ਹੀ ਨਾ ਸਕੇ, ਕਿਉਂਕਿ ਲਿਮੀਟੇਸ਼ਨ ਐਕਟ ਵਾਲਾ ਪੰਗਾ ਪੈ ਜਾਏਗਾ, ਟਾਈਮ ਬਾਰਡ ਹੋ ਜਾਏਗਾ ਤੁਹਾਡਾ ਕਲੇਮ। ਤੋਂ ਜਿਵੇਂ ਪ੍ਰੋਜੈਕਟ ਕੀਤਾ ਜਾ ਰਿਹਾ, ਜਿਵੇਂ ਇਹਦਾ ਨਾਂ ਉਮੀਦ ਰੱਖਿਆ ਜਾ ਰਿਹਾ, ਤਾਂ ਰਾਦਰ ਉਮੀਦ ਤੋਂ ਇਲਾਵਾ ਨਾ ਉਮੀਦੀ ਜ਼ਿਆਦਾ ਇਹਦੇ 'ਚ।
ਇਹਦੀਆਂ ਹੋਰ ਮਲਕ ਸਾਹਿਬ ਕਿਹੜੀਆਂ ਕਿਹੜੀਆਂ ਮੋਟੀਆਂ ਜਿਹੀਆਂ ਤਿੰਨ ਚਾਰ ਗੱਲਾਂ ਜਿਹੜੀਆਂ?
ਤਿੰਨ ਚਾਰ ਗੱਲਾਂ। ਇੱਕ ਭੁੱਲਰ ਸਾਹਿਬ, ਇਹਦੇ 'ਚ ਜਿਹੜਾ ਸਾਡੇ ਹੈਗਾ ਨਾ, ਜਿਵੇਂ ਆਪਾਂ ਪਿੰਡਾਂ 'ਚ ਕੋਈ ਵੀ ਦੇਖਦੇ ਹੋ, ਜਿਹੜੀ ਸਾਡੀਆਂ ਰਿਲੀਜੀਅਸ ਪਲੇਸਸ ਨੇ, ਚਾਹੇ ਉਹ ਮੰਦਿਰ ਹੈ, ਮਸਜਿਦ ਹੈ ਜਾਂ ਗੁਰਦੁਆਰਾ, ਉਹਨਾਂ ਦੀ ਕੋਈ ਟਾਈਟਲ ਡੀਡ ਨਹੀਂ ਹੁੰਦੀ। ਜੇ ਆਪਣੇ ਕੋਈ ਪਿੰਡ 'ਚ ਗੁਰਦੁਆਰਾ 100 ਸਾਲ ਤੋਂ ਹੈ, ਜੇ ਅੱਜ ਕੋਈ ਕਹੇ ਕਿ ਤੁਸੀਂ ਟਾਈਟਲ ਡੀਡ ਦਿਖਾਓ ਜੀ, ਇਹ ਕਿਹਨੇ ਡੋਨੇਟ ਕੀਤੀ ਸੀ ਪ੍ਰਾਪਰਟੀ ਜਾਂ ਕਿਵੇਂ ਆਈ ਸੀ ਪ੍ਰਾਪਰਟੀ, ਉਹਦੀ ਨੇਚਰ ਦਿਖਾਉਣ ਦਾ ਇੱਕੋ ਹੀ ਜ਼ਰੀਆ ਹੈ ਕਿ ਆਪਾਂ ਪੁਰਾਣਾ ਰਿਕਾਰਡ ਕੱਢ ਕੇ ਦਿਖਾ ਦਿੰਦੇ ਹਾਂ ਕਿ ਗੁਰਦੁਆਰਾ ਚੱਲਿਆ ਆ ਰਿਹਾ। ਹੁਣ ਇਹਦੇ 'ਚ ਜਿਹੜਾ ਇੱਕ ਵਕਫ ਬਾਈ ਯੂਜ਼ਰ ਹੈ, ਵਕਫ ਬਾਈ ਯੂਜ਼ਰ ਦਾ ਮਤਲਬ ਇਹ ਹੈ ਕਿ ਜੇ ਰਿਲੀਜੀਅਸ ਪਰਪਸ ਲਈ ਉਹ ਪ੍ਰਾਪਰਟੀ ਯੂਜ਼ ਹੋ ਰਹੀ ਹੈ ਤਾਂ ਉਹ ਵਕਫ ਹੈ। ਹੁਣ ਉਸ ਜਿਹੜੀ ਪ੍ਰੋਵੀਜ਼ਨ ਨੂੰ ਇਹਦੇ 'ਚ ਹਟਾਇਆ ਜਾ ਰਿਹਾ ਅਮੈਂਡਮੈਂਟ 'ਚ, ਮਤਲਬ ਇਹ ਹੈ ਕਿ ਜੇ ਕੋਈ ਮਸਜਿਦ ਜਾਂ ਕਬਰਸਤਾਨ 100 ਸਾਲ ਤੋਂ ਹੈ, ਹੁਣ ਉਹਦੇ ਲਈ ਤੁਹਾਨੂੰ ਟਾਈਟਲ ਦਿਖਾਉਣਾ ਪੈਣਾ ਕਿ ਜੀ ਦੱਸੋ ਕਿਹਨੇ ਡੋਨੇਟ ਕੀਤੀ ਸੀ ਉਹ। ਹੁਣ ਤੁਸੀਂ 200 ਸਾਲ ਪੁਰਾਣਾ ਰਿਕਾਰਡ ਕਿੱਥੋਂ ਲੈ ਕੇ ਆਉਂਗੇ?
ਉਹ ਤਾਂ ਜਿਸ ਤਰ੍ਹਾਂ ਡਿਜੀਟਲ ਰਜਿਸਟ੍ਰੇਸ਼ਨ ਦੀ ਗੱਲ ਕਰਦੇ ਨੇ ਕਿ ਤੁਹਾਨੂੰ 6 ਮਹੀਨੇ ਦਿੱਤੇ ਜਾਣਗੇ, ਤਾਂ ਉਹ ਪ੍ਰਾਪਰਟੀਆਂ ਦਾ ਮੈਨੂੰ ਤਾਂ ਲੱਗਦਾ ਨਹੀਂ ਕਿ ਇੰਨੀ ਛੇਤੀ 100-100 ਸਾਲ ਪੁਰਾਣਾ ਰਿਕਾਰਡ ਹੈ ਤੁਹਾਨੂੰ।
ਹਾਂ, ਨਹੀਂ, ਉਹ ਥੋੜਾ ਜਿਹਾ ਇਹਦੇ 'ਚ ਕੁਝ ਹੋਰ ਜਿਹੜੀਆਂ ਪੋਲੀਟੀਕਲ ਪਾਰਟੀਆਂ ਅਲਾਈਜ਼ ਹੈਗੀਆਂ ਬੀਜੇਪੀ ਦੀਆਂ, ਉਹਨਾਂ ਦੇ ਕਹੇ ਤੇ ਥੋੜ੍ਹਾ ਜਿਹਾ ਪ੍ਰੈਸ਼ਰ ਪਾ ਕੇ ਹੁਣ ਇਹ ਹੋ ਗਿਆ ਕਿ ਇਹ ਪ੍ਰੋਸਪੈਕਟਿਵ ਹੋਏਗਾ। ਪ੍ਰੋਸਪੈਕਟਿਵ ਦਾ ਮਤਲਬ ਹੈ ਇਹ ਚੀਜ਼ ਜਿਹੜੀਆਂ ਹੁਣ ਨਵੀਆਂ ਪ੍ਰਾਪਰਟੀਆਂ ਵਕਫ ਹੋਣਗੀਆਂ, ਉਹਦੇ ਤੇ ਐਪਲੀਕੇਬਲ ਹੋਏਗੀ। ਹਾਲਾਂਕਿ ਜਿਹੜਾ ਇਨੀਸ਼ੀਅਲ ਬਿੱਲ ਇਹਨਾਂ ਨੇ ਇੰਟਰੋਡਿਊਸ ਲੋਕ ਸਭਾ 'ਚ ਕੀਤਾ ਸੀ, ਉਹਦੇ 'ਚ ਇਹ ਰੈਟਰੋਸਪੈਕਟਿਵ ਸੀ। ਰੈਟਰੋਸਪੈਕਟਿਵ ਦਾ ਮਤਲਬ ਪਿੱਛੇ ਤੋਂ ਲਾਗੂ ਹੋਣਾ ਸੀ।
ਉਹ ਤਾਂ ਜਿਹੜੀ ਸੰਯੁਕਤ ਸੰਸਦੀ ਕਮੇਟੀ ਬਣੀ ਸੀ, ਉਹਦੀ ਰਿਕਮੈਂਡੇਸ਼ਨ ਥੋੜ੍ਹੀਆਂ ਬਹੁਤੀਆਂ ਹਲਕੀਆਂ ਜਿਹੀਆਂ ਚੇਂਜਸ ਕੀਤੀਆਂ ਨੇ ਇਹਨਾਂ ਨੇ।
ਉਹ ਥੋੜਾ ਜਿਹੜੇ ਇਹਨਾਂ ਦੇ ਦੂਜੇ ਆਹ ਨਾਇਡੂ ਸਾਹਿਬ ਨੇ ਤੇ ਨਿਤਿਸ਼ ਕੁਮਾਰ ਨੇ, ਇਹਨਾਂ ਦੇ ਪ੍ਰੈਸ਼ਰ ਥੱਲੇ ਗਵਰਨਮੈਂਟ ਨੇ ਇਹਨੂੰ ਪ੍ਰੋਸਪੈਕਟਿਵ ਕੀਤਾ, ਰੈਟਰੋਸਪੈਕਟਿਵ ਨਹੀਂ ਰਿਹਾ। ਉਹ ਮਤਲਬ ਹੁਣ ਜਿਹੜੀਆਂ ਪ੍ਰਾਪਰਟੀਆਂ ਆਲਰੇਡੀ ਵਕਫ ਪ੍ਰਾਪਰਟੀਆਂ ਨੇ, ਉਹਨਾਂ ਨੂੰ ਤਾਂ ਕੋਈ ਖਤਰਾ ਨਹੀਂ ਹੈ। ਲੇਕਿਨ ਇੱਕ ਪ੍ਰੋਵੀਜ਼ਨ ਇਹਨਾਂ ਨੇ ਹੋਰ ਬਹੁਤ, ਮੈਂ ਦੱਸ ਰਿਹਾ ਸੀ ਕਿ ਕਿਵੇਂ ਇਹ ਇਨਕਰੋਚਮੈਂਟ ਨੂੰ ਇਹ ਵਧਾਉਣਗੀਆਂ ਇਹ ਚੀਜ਼ਾਂ ਜਿਹੜੀਆਂ ਅਮੈਂਡਮੈਂਟ ਲੈ ਕੇ ਆ ਰਹੀਆਂ। ਸੈਕਸ਼ਨ 52 'ਚ ਇਹ ਪ੍ਰੋਵੀਜ਼ਨ ਸੀ ਕਿ ਜੇ ਕੋਈ ਵਕਫ ਪ੍ਰਾਪਰਟੀ ਤੇ ਨਜਾਇਜ਼ ਕਬਜ਼ਾ ਕਰਦਾ ਹੈ ਤਾਂ ਉਹਦੇ ਲਈ 2 ਸਾਲ ਦੀ ਸਖਤ ਸਜ਼ਾ ਹੈ, ਠੀਕ ਹੈ, ਤੇ ਆਫੈਂਸ ਹੈ ਜਿਹੜਾ ਨਾਨ ਬੇਲੇਬਲ ਹੋਏਗਾ। ਹੁਣ ਅਮੈਂਡਮੈਂਟ ਇਹ ਕਰਕੇ ਕਰ ਰਹੇ ਨੇ ਕਿ ਉਹ ਸਜ਼ਾ ਸਖਤ ਨਹੀਂ ਹੋਏਗੀ, ਸਿੰਪਲ ਇੰਪ੍ਰਿਜ਼ਨਮੈਂਟ ਹੋਏਗੀ ਤੇ ਨਾਨ ਬੇਲੇਬਲ ਆਫੈਂਸ ਵੀ ਹਟਾਤਾ। ਮਤਲਬ ਤੁਸੀਂ ਹਾਂ, ਇਹ ਇਨਕਰੇਜਮੈਂਟ ਨੂੰ ਤੁਸੀਂ ਐਨਕਰੇਜ ਕਰ ਰਹੇ ਹੋ ਇਨਕਰੋਚਮੈਂਟ ਨੂੰ।
ਉਸ ਨੂੰ ਹੁਲਾਰਾ ਦੇਣ ਵਾਲੀ ਗੱਲ ਹੈ ਐਨਕਰੋਚ।
ਤੇ ਇਹ ਮੈਨੂੰ ਨਹੀਂ ਸਮਝ ਆ ਰਹੀ ਕਿਵੇਂ ਤੁਸੀਂ ਇਹ ਕਹਿ ਰਹੇ ਹੋ ਕਿ ਜੀ ਅਸੀਂ ਵਕਫ ਪ੍ਰਾਪਰਟੀਆਂ ਦੀ ਜ਼ਿਆਦਾ ਅੱਛੀ ਮੈਨੇਜਮੈਂਟ ਲਈ ਇਹ ਬਿੱਲ ਲੈ ਕੇ ਆ ਰਹੇ ਹੋ।
ਤੇ ਜਿਹੜਾ ਵਕਫ ਟ੍ਰਿਬਿਊਨਲ ਦਾ ਰੋਲ ਹੈ, ਉਹ ਕਿੱਦਾਂ?
ਜਿਹੜਾ ਵਕਫ ਟ੍ਰਾਈਬਿਊਨਲ ਹੈ ਨਾ ਜੀ, ਜਿਹੜਾ 1995 ਦੇ ਐਕਟ 'ਚ ਪਾਇਆ ਸੀ ਇਹਨਾਂ ਨੇ, ਪਹਿਲਾਂ ਹੁੰਦਾ ਸੀ ਸਿੰਗਲ ਮੈਂਬਰ ਟ੍ਰਿਬਿਊਨਲ। ਜਿਹੜਾ ਸਿੰਗਲ ਉਹ ਸੀ, ਉਹ ਐਡੀਸ਼ਨਲ ਡਿਸਟ੍ਰਿਕਟ ਜੱਜ ਲੈਵਲ ਦਾ ਆਫੀਸਰ ਉਹਨੂੰ ਹੈੱਡ ਕਰਦਾ ਸੀ ਟ੍ਰਿਬਿਊਨਲ ਨੂੰ। ਫਿਰ 2013 ਚ ਅਮੈਂਡਮੈਂਟ 'ਚ ਇਹਨਾਂ ਨੇ 3 ਮੈਂਬਰ ਟ੍ਰਿਬਿਊਨਲ ਕਰਤਾ। ਹੁਣ ਐਡੀਸ਼ਨਲ ਡਿਸਟ੍ਰਿਕਟ ਜੱਜ ਲੈਵਲ ਦੇ ਆਫੀਸਰ ਦੇ ਨਾਲ ਇੱਕ ਮੈਂਬਰ ਟ੍ਰਿਬਿਊਨਲ ਦਾ ਅਪਾਇੰਟ ਕਰਦੀ ਹੈ ਗਵਰਨਮੈਂਟ, ਜਿਹਨੂੰ ਲੀਗਲ ਨੌਲੇਜ ਹੋਵੇ। ਇੱਕ ਸਰਕਾਰ ਦਾ ਨੁਮਾਇੰਦਾ ਉਹਦੇ 'ਚ ਹੁੰਦਾ ADC level ਦਾ ਬੰਦਾ। ਉਹ ਤਿੰਨ ਬੰਦਿਆਂ ਦੀ ਟ੍ਰਿਬਿਊਨਲ ਹੈ, ਲੇਕਿਨ ਉਹਦਾ ਜਿਹੜਾ ਚੇਅਰਪਰਸਨ ਹੈ ਉਹ ਜੁਡੀਸ਼ੀਅਲ ਆਫੀਸਰ ਐਡੀਸ਼ਨਲ ਡਿਸਟ੍ਰਿਕਟ ਜੱਜ ਹੁੰਦਾ। ਉਹ ਜੇ ਵਕਫ ਪ੍ਰਾਪਰਟੀ ਨਾਲ ਕੋਈ ਵੀ ਡਿਸਪਿਊਟ ਹੈ, ਜੇ ਤੁਹਾਨੂੰ ਕੋਈ ਗ੍ਰੀਵੀਅੰਸ ਹੈ ਜਾਂ ਕਿਸੇ ਹੋਰ ਇੰਡੀਵਿਜੂਅਲ ਨੂੰ ਗ੍ਰੀਵੀਅੰਸ ਹੈ, ਉਹ ਆਪਣਾ ਕੇਸ ਟ੍ਰਿਬਿਊਨਲ 'ਚ ਫਾਈਲ ਕਰ ਸਕਦਾ। ਉਹ ਕਹਿ ਸਕਦਾ ਹੈ ਕਿ ਜੀ ਇਹ ਮੇਰੀ ਪ੍ਰਾਪਰਟੀ ਹੈ, ਇਹ ਵਕਫ ਬੋਰਡ ਦੀ ਪ੍ਰਾਪਰਟੀ ਨਹੀਂ ਹੈ, ਜਾਂ ਉਹ ਕੋਈ ਵੀ ਹੋਰ ਰਿਲੀਫ ਮੰਗ ਸਕਦਾ। ਤੇ ਟ੍ਰਿਬਿਊਨਲ ਫੈਸਲਾ ਕਰਦੀ ਸੀ ਕਿ ਉਹਦਾ ਕੇਸ ਬਣਦਾ ਜਾਂ ਨਹੀਂ ਬਣਦਾ। ਜੇ ਤੁਸੀਂ ਟ੍ਰਿਬਿਊਨਲ ਦੇ ਫੈਸਲੇ ਤੋਂ ਖੁਸ਼ ਨਹੀਂ ਹੋ ਤਾਂ ਤੁਸੀਂ ਅੱਗੇ ਹਾਈ ਕੋਰਟ ਚਲੇ ਜਾਂਦੇ ਸੀ, ਉਸ ਫੈਸਲੇ ਨੂੰ ਹਾਈ ਕੋਰਟ ਚੈਲੰਜ ਕਰਦੇ ਸੀ।
ਨਹੀਂ, ਪਰ ਨਵੇਂ ਬਿੱਲ 'ਚ ਫਿਰ ਕੀ ਫਰਕ ਹੈ? ਅਪੀਲ ਤਾਂ ਹੁਣ ਵੀ ਹਾਈ ਕੋਰਟ 'ਚ ਨੇ, ਨਵੀਂ ਪ੍ਰੋਵੀਜ਼ਨ ਜਿਹੜੀ ਕੀਤੀ ਹੈ।
ਉਹ ਪਹਿਲਾਂ ਅਪੀਲ ਦੀ ਪ੍ਰੋਵੀਜ਼ਨ ਨਹੀਂ ਸੀ, ਤੁਸੀਂ ਰਿਵੀਜ਼ਨ 'ਚ ਜਾਂਦੇ ਸੀ ਹਾਈ ਕੋਰਟ।
ਹੁਣ ਅਪੀਲ 'ਚ ਜਾ ਸਕਦੇ।
ਹੁਣ ਤੁਸੀਂ ਅਪੀਲ 'ਚ ਜਾ ਸਕਦੇ ਹੋ। ਲੇਕਿਨ ਹੁਣ ਇੱਕ ਹੋਰ ਇਹਨਾਂ ਨੇ ਅਮੈਂਡਮੈਂਟ ਕਰਤੀ ਹੈ ਕਿ ਇਹਦੇ 'ਚ ਇੱਕ ਚੀਜ਼ ਪਾਤੀ ਹੈ ਕਿ ਜਿਹੜੀ ਪ੍ਰਾਪਰਟੀ ਗਵਰਨਮੈਂਟ ਦੀ ਪ੍ਰਾਪਰਟੀ ਸੀ ਵਕਫ ਪ੍ਰਾਪਰਟੀ ਡਿਕਲੇਅਰ ਹੋਣ ਤੋਂ ਪਹਿਲਾਂ, ਉਹ ਪ੍ਰਾਪਰਟੀ ਹੁਣ ਵਕਫ ਪ੍ਰਾਪਰਟੀ ਨਹੀਂ ਮੰਨੀ ਜਾਏਗੀ।
ਓਕੇ।
ਉਹ ਪ੍ਰਾਪਰਟੀ ਚਾਹੇ ਉਹ ਨੋਟੀਫਾਈ ਹੋ ਗਈ ਹੈ, ਉਹ ਪ੍ਰਾਪਰਟੀ ਵਕਫ ਪ੍ਰਾਪਰਟੀ ਹੈ ਜਾਂ ਨਹੀਂ ਹੈ, ਉਹਦਾ ਫੈਸਲਾ ਪਹਿਲਾਂ ਇਨੀਸ਼ੀਅਲੀ ਇਹਨਾਂ ਨੇ ਕਿਹਾ ਸੀ ਕਿ ਕਲੈਕਟਰ ਕਰੇਗਾ, ਡੀਸੀ ਲੈਵਲ ਦਾ ਆਫੀਸਰ।
ਫਿਰ ਉਹ ਜੇਪੀਸੀ ਤੋਂ ਬਾਅਦ ਮੈਨੂੰ ਲੱਗਦਾ ਇਹਨਾਂ ਨੇ ਕਿਹਾ,
ਜੇਪੀਸੀ ਤੋਂ ਬਾਅਦ ਇਹਨਾਂ ਨੇ ਇੰਨਾ ਕਰਤਾ ਕਿ ਜੀ ਹੁਣ ਕਲੈਕਟਰ ਤੋਂ ਹਾਇਰ ਆਫੀਸਰ ਕਰੇਗਾ, ਹੈ ਗਵਰਨਮੈਂਟ ਦਾ ਆਫੀਸਰ। ਤੁਸੀਂ ਪਹਿਲਾਂ ਤਾਂ ਉਹ ਡਿਸਪਿਊਟ ਜਾਣਾ ਸੀ ਇੱਕ ਜੁਡੀਸ਼ੀਅਲ ਆਫੀਸਰ ਦੇ ਸਾਹਮਣੇ, ਐਡੀਸ਼ਨਲ ਡਿਸਟ੍ਰਿਕਟ ਜੱਜ ਦੇ ਲੈਵਲ ਦੇ ਸਾਹਮਣੇ, ਜਿਹੜਾ ਇੰਡੀਪੈਂਡੈਂਟਲੀ, ਆਪਾਂ ਨੂੰ ਪਤਾ ਹੈ ਜੁਡੀਸ਼ਰੀ ਇੰਡੀਪੈਂਡੈਂਟਲੀ ਕੰਮ ਕਰ ਰਹੀ ਹੈ, ਉਹਨੇ ਦੋਨਾਂ ਪੱਖਾਂ ਨੂੰ ਸੁਣ ਕੇ ਆਪਣਾ ਫੈਸਲਾ ਸੁਣਾਉਂਦੇ ਸੀ, ਜੁਡੀਸ਼ੀਅਲ ਮਾਈਂਡ ਅਪਲਾਈ ਹੁੰਦਾ ਸੀ। ਹੁਣ ਇੱਕ ਜਿਹੜਾ ਆਫੀਸਰ ਸਟੇਟ ਗਵਰਨਮੈਂਟ ਦਾ ਰਿਪਰੈਜ਼ੈਂਟੇਟਿਵ ਹੈ, ਹੁਣ ਤੁਸੀਂ ਕਹਤਾ ਕਿ ਫੈਸਲਾ ਉਹ ਕਰੇਗਾ, ਉਹ ਫੈਸਲਾ ਸਰਕਾਰ ਦੇ ਖਿਲਾਫ ਕਿਵੇਂ ਕਰੇਗਾ?
ਨਾਲੇ ਬਹੁਤ ਸਾਰੀਆਂ ਪ੍ਰਾਪਰਟੀਆਂ ਤੇ ਸਰਕਾਰੀ ਤੇ ਜਿਹੜੇ ਸਰਕਾਰੀ ਡਿਪਾਰਟਮੈਂਟ ਹੈ ਉਹੀ ਇਨਕਰੋਚ ਕਰੀ ਬੈਠੇ ਨੇ,
ਯੈਸ, 128 ਪ੍ਰਾਪਰਟੀਆਂ ਪੰਜਾਬ 'ਚ ਜਿਹੜੀਆਂ ਸਰਕਾਰੀ ਅਦਾਰਿਆਂ ਨੇ ਦੱਬੀਆਂ ਹੋਈਆਂ,
ਤੇ ਉਹਦਾ ਫੈਸਲਾ ਅਸੀਂ ਕਿਵੇਂ ਇੱਕ ਗਵਰਨਮੈਂਟ ਆਫੀਸਰ ਤੋਂ ਐਕਸਪੈਕਟ?
ਗਵਰਨਮੈਂਟ ਆਫੀਸਰ ਤੋਂ ਕਰਾਵਾਂਗੇ। ਮੈਂ ਤਾਂ ਹੀ ਫਿਰ ਰਿਪੀਟ ਕਰ ਰਿਹਾ ਕਿ ਜਿਹੜੀ ਇਹ ਅਮੈਂਡਮੈਂਟ ਲੈ ਕੇ ਆ ਰਹੇ ਨੇ, ਮੈਨੂੰ ਤਾਂ ਕਿਸੇ ਲਿਹਾਜ਼ ਤੋਂ ਨਹੀਂ ਲੱਗ ਰਹੀ ਕਿ ਇਹਦੇ ਨਾਲ ਬੋਰਡ ਦਾ ਕੋਈ ਜਾਂ ਵਕਫ ਪ੍ਰਾਪਰਟੀ ਦਾ ਫਾਇਦਾ ਹੋਏਗਾ।
ਦੇਖੋ, ਕਿਹਾ ਇਹ ਜਾਂਦਾ ਕਿ ਆਰਮੀ ਔਰ ਰੇਲਵੇ ਤੋਂ ਬਾਅਦ ਜਿਹੜਾ ਵੱਡਾ ਸ਼ੇਅਰ ਹੈਗਾ ਉਹ ਵਕਫ ਦੀਆਂ ਪ੍ਰਾਪਰਟੀਆਂ, ਮਤਲਬ 9.5 ਲੱਖ ਏਕੜ ਦੇ ਕਰੀਬ ਹੈਗਾ ਬਣਦਾ
ਸਰ, ਇਹ ਇੱਕ ਨੈਰੇਟਿਵ ਸੈੱਟ ਕੀਤਾ ਜਾ ਰਿਹਾ ਹੈ, ਜਾਣਬੁੱਝ ਕੇ ਸੈੱਟ ਕੀਤਾ ਜਾ ਰਿਹਾ ਹੈ। ਜੇ ਤੁਸੀਂ ਇਸ ਆਪਣੇ ਰਿਲੀਜੀਅਸ ਪ੍ਰਾਪਰਟੀਆਂ ਨੇ, ਹਰ ਮੁਹੱਲੇ 'ਚ ਆਪਣੇ ਇੱਕ ਰਿਲੀਜੀਅਸ ਪ੍ਰਾਪਰਟੀ ਹੈ, ਹਰ ਪਿੰਡ 'ਚ ਦੋ ਦੋ ਤਿੰਨ ਤਿੰਨ ਰਿਲੀਜੀਅਸ ਪ੍ਰਾਪਰਟੀ ਹੈ, ਚਾਹੇ ਉਹ ਗੁਰਦੁਆਰਿਆਂ ਦੀ ਸ਼ੇਪ 'ਚ ਨੇ, ਚਾਹੇ ਮੰਦਿਰਾਂ ਦੀ ਜਾਂ ਡੇਰਿਆਂ ਦੀ ਸ਼ੇਪ 'ਚ ਨੇ। ਜੇ ਤੁਸੀਂ ਜਿਹੜੀਆਂ ਨਾਨ ਮੁਸਲਿਮ ਰਿਲੀਜੀਅਸ ਪ੍ਰਾਪਰਟੀਆਂ ਨੇ, ਜੇ ਉਹਨਾਂ ਦੀ ਜਾਇਦਾਦ ਦੇਖ ਲਓ ਤਾਂ ਵਕਫ ਨਾਲੋਂ 100 ਟਾਈਮਸ ਜ਼ਿਆਦਾ, ਕਿਉਂਕਿ ਉਹਨਾਂ ਦਾ ਕੰਪੈਰੀਜ਼ਨ ਨਹੀਂ ਕੀਤਾ ਜਾ ਰਿਹਾ।
ਜੀ।
ਵਕਫ ਬੋਰਡ ਨੂੰ ਟਾਰਗੇਟ ਕਰਨ ਲਈ ਇੱਕ ਨੈਰੇਟਿਵ ਸੈੱਟ ਕੀਤਾ ਜਾ ਰਿਹਾ ਕਿ ਇਹਨਾਂ ਕੋਲੇ ਬਹੁਤ ਪ੍ਰਾਪਰਟੀਆਂ ਨੇ, ਹਾਲਾਂਕਿ ਜਿੰਨੀਆਂ ਇੱਕ ਸਟੇਟ 'ਚ ਵਕਫ ਬੋਰਡ ਕੋਲੇ ਪ੍ਰਾਪਰਟੀ ਨੇ, ਇੱਕ ਇੱਕ ਮੰਦਿਰ ਕੋਲੇ ਉਨੀਆਂ ਪ੍ਰਾਪਰਟੀਆਂ ਨੇ।
ਹਾਲਾਂਕਿ ਇਹ ਵੀ ਆਪੋਜੀਸ਼ਨ ਕਹਿ ਰਹੀ ਜਾਂ ਕੁਝ ਇਹ ਵੀ ਆਵਾਜ਼ਾਂ ਆ ਰਹੀਆਂ ਨੇ ਕਿ ਜੇ ਮੁਸਲਿਮ ਦੀ ਪ੍ਰਾਪਰਟੀਆਂ ਲਈ ਇਦਾਂ ਦੇ ਬੋਰਡ ਦੇ ਵਿੱਚ ਨਾਨ ਮੁਸਲਿਮ ਨੂੰ ਐਂਟਰ ਕਰਾਇਆ ਜਾਂਦਾ ਹੈ, ਤੇ ਜਿਹੜੀ ਦੂਸਰੀਆਂ ਰਿਲੀਜੀਅਸ ਬਾਡੀਆਂ ਉਹਨਾਂ ਦੇ ਵਿੱਚ ਕਿਉਂ ਨਹੀਂ ਅਜਿਹਾ, ਜਾਂ ਉੱਥੋਂ ਸ਼ੁਰੂਆਤ ਕਿਉਂ ਨਹੀਂ ਹੋ ਰਹੀ?
ਬਿਲਕੁਲ, ਜਿਹੜਾ ਮੇਰਾ ਆਪਣਾ ਪਰਸਨਲ ਓਪੀਨੀਅਨ ਹੈ, ਮੈਨੂੰ ਕੋਈ ਆਬਜੈਕਸ਼ਨ ਨਹੀਂ ਹੈ ਕਿ ਕੋਈ ਨਾਨ ਮੁਸਲਿਮ ਵਕਫ ਬੋਰਡ ਦੀ ਮੈਨੇਜਮੈਂਟ 'ਚ ਆ ਜਾਣ, ਲੇਕਿਨ ਤੁਸੀਂ ਮੁਸਲਿਮ ਲਈ ਵੀ ਤਾਂ ਰਸਤੇ ਖੋਲੋ। ਠੀਕ ਹੈ, ਜੇ ਤੁਸੀਂ ਕਹਿ ਰਹੇ ਹੋ ਕਿ ਇੱਕ ਪਾਰਟਿਕੂਲਰ ਰਿਲੀਜਨ ਦੀ ਪ੍ਰਾਪਰਟੀ 'ਚ ਤਾਂ ਤੁਸੀਂ ਇੰਟਰਫੇਅਰ ਨਹੀਂ ਕਰ ਸਕਦੇ, ਤੁਸੀਂ ਉਹਨਾਂ ਦੀ ਮੈਨੇਜਮੈਂਟ 'ਚ ਨਹੀਂ ਆ ਸਕਦੇ, ਜਾਂ ਤਾਂ ਸਾਰਿਆਂ ਲਈ ਇਕੁਅਲੀ ਲਾਅ ਸਾਰਿਆਂ ਲਈ ਇਕੁਅਲ ਹੋਣਾ ਚਾਹੀਦਾ ਨਾ ਕਿ ਤੁਸੀਂ
ਅਸਲ 'ਚ ਜਿਵੇਂ ਜਿਵੇਂ ਮਲਕ ਸਾਹਿਬ ਕਿਹਾ ਜਾਂਦਾ, ਤੁਹਾਡੀ ਗੱਲ ਵਿਚਾਲੇ ਹੈਗੀ ਹੈ ਕਿ ਸਿਆਸਤ ਦੇ ਵਿੱਚ ਜਿਹੜੀ ਚੀਜ਼ ਦਿਖਦੀ ਹੁੰਦੀ ਅਸਲ 'ਚ ਉਹ ਨਹੀਂ ਹੁੰਦੀ, ਅੰਦਰ ਕੁਝ ਹੋਰ ਹੁੰਦੀ ਹੈ।
ਅੰਦਰ ਕੁਝ ਹੋਰ ਹੁੰਦੇ।
ਜਦੋਂ ਤਿੰਨ ਕਾਲੇ ਕਾਨੂੰਨ ਬਣੇ ਸੀ, ਖੇਤੀ ਕਾਨੂੰਨ ਬਣੇ ਸੀ, ਉਦੋਂ ਕਿਹੜਾ ਕਿਤੋਂ ਕੋਈ ਡਿਮਾਂਡ ਉੱਠੀ ਸੀ ਕਿ ਕਾਨੂੰਨ ਬਣਾਏ ਜਾਣ? ਹੁਣ ਕਿਹੜਾ ਡਿਮਾਂਡ ਉੱਠੀ ਸੀ ਕਿ ਸਾਡੀ ਭਲਾਈ ਕੀਤੀ ਜਾਵੇ, ਸਾਡੇ ਸੁਧਾਰ ਕੀਤੇ ਜਾਣ?
ਇਹ ਨਾ ਦੇਖੋ, ਪੋਲੀਟੀਕਲ ਬੰਦੇ ਆਪਣਾ ਅਲੱਗ ਤਰ੍ਹਾਂ ਦੀ ਸੋਚ ਰੱਖਦੇ ਆ। ਉਹ ਹਰ ਇੱਕ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਕੋਈ ਵੀ ਸਟੈਪ ਹੈ, ਉਹਦੇ ਪਿੱਛੇ ਕੋਈ ਨਾ ਕੋਈ ਪੋਲੀਟੀਕਲ ਰੀਜ਼ਨਸ ਤਾਂ ਹੁੰਦੇ ਹੀ ਹੈ, ਮੋਟਿਵ ਹੈਗਾ ਪੋਲੀਟੀਕਲ।
ਮੋਟਿਵ ਹੁੰਦਾ, ਮੋਟਿਵ ਹੁੰਦਾ।
ਮੈਨੂੰ ਵੀ ਖੁਦ ਇਹੀ ਲੱਗਦਾ ਕਿ ਕੋਈ ਪੋਲੀਟੀਕਲ ਮਾਈਲੇਜ ਲੈਣ ਲਈ ਇਹ ਵਕਫ ਅਮੈਂਡਮੈਂਟ ਬਿੱਲ ਲੈ ਕੇ ਆਂਦਾ ਜਾ ਰਿਹਾ। ਅਦਰਵਾਈਜ਼ ਆਪਾਂ ਸਾਰੀਆਂ ਜਿਹੜੀਆਂ ਅਮੈਂਡਮੈਂਟਸ ਮੇਨ ਮੇਨ ਤੇ ਡਿਸਕਸ ਕਰ ਚੁੱਕੇ ਹਾਂ, ਉਹਦੇ ਨਾਲ ਕੋਈ ਫਾਇਦਾ ਤਾਂ ਹੋਣ ਵਾਲਾ ਨਹੀਂ। ਫਾਇਦਾ ਹੋ ਸਕਦਾ ਜਿਹੜੀ ਪੋਲੀਟੀਕਲ ਪਾਰਟੀ ਲੈ ਕੇ ਆ ਰਹੀ ਹੈ, ਉਹਨੂੰ ਪੋਲੀਟੀਕਲੀ ਕਿਧਰੇ ਮਾਈਲੇਜ ਮਿਲੇ ਇਸ ਚੀਜ਼ ਤੋਂ, ਇਸ ਕਰਕੇ ਕੀਤਾ ਜਾ ਰਿਹਾ ਹੋਵੇ।
ਮਲਕ ਸਾਹਿਬ, ਆਪਾਂ ਬਾਕੀ ਸੂਬੇ ਵੀ ਦੇਖਦੇ, ਮੈਂ ਹਰਿਆਣਾ ਵੀ ਦੇਖਿਆ ਹੈਗਾ, ਉੱਥੇ ਜਿਹੜੀ ਇਨਕਰੋਚਮੈਂਟ ਹੈ ਉਹ 1% ਤੋਂ ਘੱਟ ਹੈ।
ਬਿਲਕੁਲ।
ਉੱਤਰ ਪ੍ਰਦੇਸ਼ ਹੈ, ਉੱਥੇ 1% ਤੋਂ ਘੱਟ ਹੈ। ਰਾਜਸਥਾਨ ਦੇ ਵਿੱਚ ਜ਼ੀਰੋ ਇਨਕਰੋਚਮੈਂਟ ਹੈ। ਸਭ ਤੋਂ ਵੱਧ 75,000 ਜਿਹੜੇ ਪ੍ਰਾਪਰਟੀ ਯੂਨਿਟਸ ਹੈਗੇ ਨੇ ਪੰਜਾਬ ਦੇ ਵਿੱਚ, ਉਹਨਾਂ ਤੋਂ 42,000 ਤੇ ਇਨਕਰੋਚ ਹੈ, ਤਕਰੀਬਨ 56%।
36.5। ਨਹੀਂ, ਉਹ ਡਾਟਾ ਜਿਹੜਾ ਸਾਈਟ ਤੇ ਪਿਆ ਨਾ ਜੀ, ਉਹ ਡਾਟਾ ਸਹੀ ਨਹੀਂ ਹੈ, ਉਹਦੇ 'ਚ ਥੋੜਾ ਉਹ ਹੈ। ਅਦਰਵਾਈਜ਼ ਸਾਡੀ ਜਿਹੜੀ ਇਨਕਰੋਚਮੈਂਟ ਹੈ, ਉਹ 37% ਦੇ ਆਸ-ਪਾਸ ਹੈ ਜਿਹੜਾ ਪੰਜਾਬ 'ਚ ਹੈ, ਜਿਹੜੀ ਐਕਚੁਅਲ ਇਨਕਰੋਚਮੈਂਟ ਹੈ।
ਓਕੇ, ਫਿਰ ਮੇਰਾ ਸਵਾਲ ਇਹ ਸੀ ਮਲਕ ਸਾਹਿਬ ਕਿ ਪੰਜਾਬ 'ਚ ਜ਼ਿਆਦਾ ਕਿਉਂ ਹੈ?
ਹਾਂ, ਪੰਜਾਬ 'ਚ ਜ਼ਿਆਦਾ ਇਸ ਕਰਕੇ ਹੈ ਜੀ, ਪੰਜਾਬ ਨੂੰ ਪਾਰਟੀਸ਼ਨ ਤੋਂ ਬਾਅਦ ਬਹੁਤ ਜ਼ਿਆਦਾ ਸੈਟਬੈਕ ਲੱਗਾ ਪੰਜਾਬ 'ਚ, ਕਿਉਂਕਿ ਮੁਸਲਿਮ ਸਾਰੇ ਹੀ ਮਾਈਗ੍ਰੇਟ ਕਰ ਗਏ, ਬੋਰਡ ਇੰਨਾ ਇਫੈਕਟਿਵ ਨਹੀਂ ਸੀ। ਤੁਸੀਂ ਇੱਕ ਚੀਜ਼ ਸਾਡੇ ਹੋਰ ਦੇਖਣ ਵਾਲੀ ਹੈ, ਵਕਫ ਬੋਰਡ ਜਿਹੜਾ ਬਣਦਾ ਹੈ, ਜੇ ਤਾਂ ਉਹ ਇੱਕ ਸਟੇਟ ਲਈ ਬਣਦਾ ਤਾਂ ਸਟੇਟ ਗਵਰਨਮੈਂਟ ਦੇ ਕੰਟਰੋਲ 'ਚ ਰਹਿੰਦਾ। ਜੇ ਦੋ ਸਟੇਟਾਂ ਲਈ ਕਾਮਨ ਬੋਰਡ ਹੈ ਤਾਂ ਉਹਦੀ ਜਿਹੜੀ ਮੈਨੇਜਮੈਂਟ ਹੈ, ਉਹ ਸੈਂਟਰਲ ਗਵਰਨਮੈਂਟ ਪਾਸ ਚਲੀ ਜਾਂਦੀ ਹੈ।
ਜੀ,
ਸਾਡੇ ਜਿਹੜਾ ਇਨੀਸ਼ੀਅਲੀ ਬੋਰਡ ਬਣਿਆ ਭੁੱਲਰ ਸਾਹਿਬ, ਉਹ ਬਣਿਆ ਤਿੰਨ ਸਟੇਟਾਂ ਲਈ।
ਉਹ ਕਾਮਨ ਸੀ
ਉਹ ਕਾਮਨ ਸੀ ਹਿਮਾਚਲ, ਹਰਿਆਣਾ, ਪੰਜਾਬ ਤੇ Chandigarh was also part of it.
ਜੀ।
ਇਸ ਕਰਕੇ ਇਹਦੇ ਤੇ ਸੈਂਟਰਲ ਗਵਰਨਮੈਂਟ ਦਾ ਕੰਟਰੋਲ ਰਿਹਾ। ਸੈਂਟਰਲ ਗਵਰਨਮੈਂਟ ਦੇ ਜਿਹੜੇ ਵੀ ਐਡਮਿਨਿਸਟ੍ਰੇਟਰ ਲੱਗਦੇ ਸੀ, ਹਾਲਾਂਕਿ ਉਦੋਂ ਇਹਦਾ ਹੈੱਡ ਆਫਿਸ ਹੁੰਦਾ ਸੀ ਅੰਬਾਲੇ, ਜੁਆਇੰਟ ਬੋਰਡ ਦਾ ਹੈੱਡ ਆਫਿਸ ਅੰਬਾਲੇ ਸੀ, ਬਟ ਉਹਨਾਂ ਚੋਂ ਹਾਰਡਲੀ ਕੋਈ ਅੰਬਾਲੇ ਆਉਂਦਾ ਸੀ, ਉਹ ਦਿੱਲੀ ਬੈਠੇ ਹੀ ਚਲਾਈ ਜਾਂਦੇ ਸੀ ਜਿਹੜੇ ਵੀ ਆਈਏਐਸ ਉਸ ਟਾਈਮ ਦੇ ਐਡਮਿਨਿਸਟ੍ਰੇਟਰ ਰਹੇ।
ਜੀ,
ਤੇ ਲੋਕਲ ਲੈਵਲ ਤੇ ਕੀ ਹੁੰਦਾ ਰਿਹਾ, ਉਹਨਾਂ ਨੂੰ ਪਤਾ ਹੀ ਨਹੀਂ ਲੱਗਾ। ਉਹ ਜਿਹੜਾ ਇਨੀਸ਼ੀਅਲੀ ਮਿਸਮੈਨੇਜਮੈਂਟ ਹੋਈ ਜੁਆਇੰਟ ਬੋਰਡ ਹੋਣ ਕਰਕੇ, ਉਹਦੇ ਕਰਕੇ ਬਹੁਤ ਸਾਰੀਆਂ ਪ੍ਰਾਪਰਟੀਆਂ ਤੇ ਇਨਕਰੋਚਮੈਂਟ ਹੋ ਗਈਆਂ।
ਉਸ ਤਰ੍ਹਾਂ ਧਿਆਨ ਨਹੀਂ ਦਿੱਤਾ, ਫੋਕਸ ਨਹੀਂ ਕੀਤਾ ਜਾ।
ਉਸ ਤਰਫ ਓਨਾ ਧਿਆਨ ਨਹੀਂ ਦਿੱਤਾ ਗਿਆ ਜਿੰਨਾ ਦੇਣਾ ਚਾਹੀਦਾ ਸੀ। ਜ਼ਿਆਦਾ ਧਿਆਨ ਆਇਆ ਜਦੋਂ ਸੈਪਰੇਟ ਬੋਰਡ ਬਣੇ, ਜਦੋਂ ਅਲੱਗ-ਅਲੱਗ ਬੋਰਡ ਬਣੇ। ਰਾਦਰ ਅੱਜ ਜੇ ਸਭ ਤੋਂ ਅੱਛੀ ਪਰਫਾਰਮੈਂਸ ਹੈ, ਜਿਵੇਂ ਪੰਜਾਬ ਵਕਫ ਬੋਰਡ ਕਿੰਨੇ ਸਕੂਲ ਚਲਾ ਰਿਹਾ, ਹਸਪੀਟਲ ਰਨ ਕਰ ਰਿਹਾ, ਹੋਰ ਸਟੂਡੈਂਟਸ ਨੂੰ ਫਾਈਨੈਂਸ਼ੀਅਲ ਏਡ ਦੇ ਰਿਹਾ, ਤੇ ਜਿੰਨਾ ਅੱਛਾ ਕੰਮ ਅੱਜ ਪੰਜਾਬ ਬੋਰਡ ਕਰ ਰਿਹਾ, ਕੋਈ ਬੋਰਡ ਹੋਰ ਕਿਸੇ ਸਟੇਟ ਦਾ ਨਹੀਂ ਕਰ ਰਿਹਾ।
ਮਲਕ ਸਾਹਿਬ, ਜਿਸ ਤਰ੍ਹਾਂ ਆਪਾਂ ਬੋਰਡ ਦੀ ਗੱਲ ਕਰ ਰਹੇ ਹਾਂ, ਤਾਂ ਪੰਜਾਬ ਵਕਫ ਬੋਰਡ ਹੈ, ਕਿਉਂਕਿ ਪੋਲੀਟੀਕਲ ਲੋਕ ਇਹਦਾ ਚੇਅਰਮੈਨ ਹੈ ਜਿਹੜਾ ਮੈਨੂੰ ਲੱਗਦਾ ਲਗਾਉਂਦੇ ਨੇ, ਪੋਲੀਟੀਕਲ ਦਖਲ ਸਰਕਾਰ ਲਗਾਉਂਦੀ ਹੈਗੀ ਹੈ।
ਸਰਕਾਰ ਆਪਣਾ ਸਰਕਾਰ ਦਾ ਨੁਮਾਇੰਦਾ ਲੱਗਦਾ ਕੋਈ ਨਾ ਕੋਈ।
ਤਾਂ ਇੱਕ ਪਾਕਟ ਦੇ ਵਿੱਚ ਇਹ ਵੀ ਕਿਹਾ ਜਾਂਦਾ ਕਿ ਜਿਹੜੇ ਵਕਫ ਬੋਰਡ ਹੈ ਉਹ Corruption ਦੇ ਅੱਡੇ ਬਣ ਗਏ ਨੇ।
Corruption ਜਿੰਨੀ ਕੁ ਸੁਸਾਇਟੀ 'ਚ ਭੁੱਲਰ ਸਾਹਿਬ Corruption ਹੈ, ਉਨੀ ਇੱਥੇ ਹੈ। ਆਪਾਂ ਦੇਖੋ ਕੋਈ ਵੀ ਡਿਪਾਰਟਮੈਂਟ ਆਪਾਂ ਗਵਰਨਮੈਂਟ ਦਾ ਦੇਖ ਲਓ ਜਾਂ ਕੋਈ ਹੋਰ ਦੇਖ ਲਓ, ਕਿਉਂਕਿ ਸਾਡੇ ਸਮਾਜ 'ਚ Corruption ਘਰ ਕਰ ਗਈ ਹੈ। ਜਿੰਨੀ ਕੁ ਪਰਸੈਂਟੇਜ Corruption ਬਾਕੀ ਡਿਪਾਰਟਮੈਂਟਸ 'ਚ ਹੈ, ਇੱਥੇ ਵੀ ਉਨੀ ਹੈ, ਕਿਉਂਕਿ ਜਿਹੜੇ ਮੈਂਬਰਸ ਆਉਂਦੇ ਆ, ਉਹਨੂੰ ਪੋਲੀਟੀਕਲ ਬੰਦੇ ਪਿਕ ਕਰਦੇ ਆ। ਜਿਹੜੇ ਪੋਲੀਟੀਸ਼ੀਅਨਸ ਦੇ ਨੇੜੇ ਬੰਦੇ ਹੁੰਦੇ ਆ, ਉਹ ਇਹਦੇ ਵਕਫ ਬੋਰਡ ਦੇ ਮੈਂਬਰ ਬਣਦੇ ਆ। ਉਹੀ ਪੋਲੀਟੀਕਲ ਬੰਦੇ ਦੇ ਨੇੜੇ ਹੁੰਦੇ ਆ, ਉਹੀ ਚੇਅਰਪਰਸਨ ਵਗੈਰਾ ਬਣਦੇ ਆ।
ਕਿਹਾ ਇਹ ਜਾਂਦਾ ਹੈ ਕਿ ਵਕਫ ਬੋਰਡ ਦੀ ਜਿਹੜੀ ਲੈਂਡ ਹੈਗੀ ਹੈ ਪੰਜਾਬ ਦੇ ਵਿੱਚ, ਪਾਰਟੀਕੂਲਰ ਪੰਜਾਬ ਦੇ ਵਿੱਚ, ਇਹ ਤਾਂ ਸੋਨੇ ਦੀ ਖਾਣ ਹੈ। ਕਿਸੇ ਲੀਡਰ ਦੇ ਨਜ਼ਰ ਪੈਂਦੇ ਉਹ ਨੱਪ ਲੈਂਦਾ ਹੈ, ਕਿਸੇ ਆਫੀਸਰ ਦੇ ਨਜ਼ਰ ਪੈਂਦੇ ਉਹ ਨੱਪ ਲੈਂਦਾ ਹੈ।
ਸਰ, ਹੁਣ ਪਿਛਲੇ 10 ਕੁ ਸਾਲ ਤੋਂ ਬਹੁਤ ਸੁਧਾਰ ਹੋਇਆ। ਪਹਿਲਾਂ ਇਹ ਚੀਜ਼ਾਂ ਨੋ ਡਾਊਟ ਰਹੀਆਂ, ਪਿਛਲੇ 10 ਸਾਲ ਤੋਂ ਪ੍ਰਾਪਰਟੀਆਂ
ਨਹੀਂ, ਮੈਂ ਤੁਹਾਡੀ ਗੱਲ ਕੱਟ ਕੇ ਇੱਕ ਪੁੱਛਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਜਿਹੜੇ ਰਸੂਖਵਾਨ ਲੋਕ ਨੇ, ਕੀ ਉਹਨਾਂ ਨੇ ਵੀ ਕਬਜ਼ੇ ਕੀਤੇ ਹੋਏ ਨੇ ਪ੍ਰਾਪਰਟੀਆਂ ਤੇ?
ਬਿਲਕੁਲ ਕੀਤੇ ਹੋਏ ਆ। ਬਹੁਤ ਸਾਰੀ ਜਗ੍ਹਾ ਤੇ, ਬਠਿੰਡੇ 'ਚ ਬਹੁਤ ਸਾਰੀਆਂ ਪ੍ਰਾਪਰਟੀਆਂ ਨੇ ਜਿਹੜੇ ਪੁਲਿਸ ਆਫੀਸਰਸ, ਇਨਫਲੂਐਂਸ਼ੀਅਲ ਬੰਦਿਆਂ ਨੇ ਦੱਬੀਆਂ ਹੋਈਆਂ।
ਜਿਵੇਂ
ਹਰ ਇੱਕ ਡਿਸਟ੍ਰਿਕਟ 'ਚ ਇੱਕ ਦੋ ਪ੍ਰਾਪਰਟੀਆਂ ਹੈਗੀਆਂ ਜਿਹੜੇ ਇਨਫਲੂਐਂਸ਼ੀਅਲ ਬੰਦਿਆਂ ਦੇ ਪੋਜੈਸ਼ਨ 'ਚ ਨੇ, ਜਿਨ੍ਹਾਂ ਲਈ ਜਿੰਨਾ ਆਲਦੋ ਵਕਫ ਬੋਰਡ ਐਫਰਟ ਕਰ ਰਿਹਾ ਹੈ ਪੋਜੈਸ਼ਨ ਲੈਣ ਦੀ। ਇੱਕ ਤਾਂ ਪੋਜੈਸ਼ਨ ਲੈਣਾ, it's not that easy. ਜੇ ਅਸੀਂ ਵਕਫ ਪ੍ਰਾਪਰਟੀ ਨੇ ਕਿਸੇ ਨੇ ਕਬਜ਼ਾ ਕਰ ਲਿਆ, ਜਿਹੜੀ ਕਾਨੂੰਨੀ ਲੜਾਈ ਹੈ ਉਹ ਬੜੀ ਲੰਬੀ ਹੈ। ਤੁਹਾਨੂੰ ਪੋਜੈਸ਼ਨ ਲਈ ਕਈ ਦਹਾਕੇ ਲੱਗ ਜਾਂਦੇ ਆ ਤੇ ਉਹ ਉਨੀ ਦੇਰ ਉਹ ਬੰਦੇ ਇੰਜੋਏ ਕਰਦੇ ਰਹਿੰਦੇ ਆ ਪ੍ਰਾਪਰਟੀ ਨੂੰ, ਜਦ ਤੱਕ ਕੋਈ ਕੋਰਟ ਦਾ ਡਿਸੀਜਨ ਇਹਦੇ ਫੇਵਰ 'ਚ ਨਹੀਂ ਆਉਂਦਾ ਵਕਫ ਬੋਰਡ।
ਮਲਕ ਸਾਹਿਬ, ਮੈਨੂੰ ਤਾਂ ਇਹ ਪਤਾ ਲੱਗਿਆ ਕਿ ਲੁਧਿਆਣੇ ਦੇ ਵਿੱਚ ਇੱਕ ਬੜੀ ਵੱਡੀ ਮਾਰਕੀਟ ਸੀ ਜਿਹਦੀ 1000 ਕਰੋੜ ਰੁਪਇਆ ਲੈਂਡ ਦੀ ਵੈਲਿਊ ਇਸ ਟਾਈਮ, ਤੇ ਸੁਪਰੀਮ ਕੋਰਟ ਚੋਂ ਵੀ ਫੈਸਲਾ ਹੋ ਚੁੱਕਿਆ, ਇਹਦੇ ਬਾਵਜੂਦ ਵਕਫ ਬੋਰਡ ਕੋਲ ਨਹੀਂ ਆਈ। ਜ਼ਿਲ੍ਹਾ ਮੋਹਾਲੀ ਦੇ ਵਿੱਚ ਇੱਕ ਬਹੁਤ ਸੀਨੀਅਰ ਪੁਲਿਸ ਅਧਿਕਾਰੀ ਹੈ, ਇੱਕ ਬਹੁਤ ਵੱਡਾ ਬਿਲਡਰ ਹੈ ਜਿਸ ਨੇ ਆਪਣਾ ਸਕੂਲ ਵੀ ਬਣਾ ਲਿਆ ਹੈਗਾ। ਤੁਸੀਂ ਵੀ ਦੱਸ ਰਹੇ ਸੀ ਆਫ ਰਿਕਾਰਡ ਕਿ ਉੱਥੇ ਬਠਿੰਡਾ ਦੇ ਵਿੱਚ ਵੀ ਇਦਾਂ ਦਾ ਕੋਈ ਸਕੂਲ ਹੈਗਾ।
ਸਕੂਲ ਹੈਗਾ।
ਤੇ ਕਦੇ ਫਿਰ ਇਹ ਐਫਰਟਸ ਨਹੀਂ ਹੁੰਦੇ ਜਾਂ ਮੈਨ ਪਾਵਰ ਹੀ ਆਪਣੇ ਕੋਲੇ ਹੈ ਨਹੀਂ?
ਨਹੀਂ, ਐਫਰਟਸ ਹੋ ਰਹੇ। ਦੇਖੋ, ਦੋ ਤਿੰਨ ਚੀਜ਼ਾਂ। 1995 ਤੋਂ ਪਹਿਲਾਂ ਨਾ ਜੀ, ਜਿਹੜੀ ਵਕਫ ਪ੍ਰਾਪਰਟੀ ਦੇ ਰਿਲੇਟਡ ਡਿਸੀਜਨ ਕਰਨ ਦੀ ਪਾਵਰ ਸੀ, ਉਹ ਸਿਵਲ ਕੋਰਟ ਕੋਲੇ ਸੀ। 1995 ਚ ਇਹਨਾਂ ਨੇ ਟ੍ਰਿਬਿਊਨਲ ਬਣਾਤੀ ਕਿ ਜੀ ਜਿੰਨੇ ਵਕਫ ਬੋਰਡ ਦੇ ਕੇਸ ਨੇ, ਟ੍ਰਿਬਿਊਨਲ ਜਾਣਗੇ। ਜਿਹੜੇ ਹੁਣ ਬੰਦੇ ਨਜਾਇਜ਼ ਕਾਬਜ਼ ਨੇ ਪ੍ਰਾਪਰਟੀਆਂ ਦੇ, ਉਹਨਾਂ ਦੇ ਖਿਲਾਫ ਵਕਫ ਬੋਰਡ ਨੇ ਟ੍ਰਿਬਿਊਨਲ ਅੱਗੇ ਕੇਸ ਫਾਈਲ ਕਰਨੇ ਸ਼ੁਰੂ ਕਰਤੇ।
ਮਤਲਬ ਹੁਣ ਹਿਲਜੁਲ ਸ਼ੁਰੂ ਹੋਈ ਹੈ
ਹਿਲਜੁਲ ਸ਼ੁਰੂ ਹੋਈ। ਹੁਣ 2010 ਤੱਕ, ਭੁੱਲਰ ਸਾਹਿਬ, ਉਹ ਕੇਸ, ਬਹੁਤ ਸਾਰੇ ਕੇਸ ਟ੍ਰਿਬਿਊਨਲ ਨੇ ਵਕਫ ਬੋਰਡ ਦੇ ਹੱਕ 'ਚ ਡਿਸਾਈਡ ਕਰਤੇ।
ਜੀ,
2010 'ਚ ਇੱਕ ਸਡਨਲੀ ਸੁਪਰੀਮ ਕੋਰਟ ਦੀ ਜੱਜਮੈਂਟ ਆ ਗਈ, ਜਿਹਨੇ ਕਿਹਾ ਕਿ ਜੀ ਵਕਫ ਟ੍ਰਿਬਿਊਨਲ ਕੋਲੇ ਪੋਜੈਸ਼ਨ ਦੇਣ ਦੀ ਪਾਵਰ ਹੀ ਨਹੀਂ ਹੈ।
ਗੱਲ ਖਤਮ ਹੋ ਗਈ।
ਜਿੰਨੇ ਤੁਸੀਂ 95 ਤੋਂ ਲੈ ਕੇ 2010 ਤੱਕ 15 ਸਾਲ ਲਿਟੀਗੇਸ਼ਨ ਕੀਤੀ ਸੀ, ਸਾਰੀ ਖਤਮ, ਬੈਕ ਟੂ ਸਕੁਏਅਰ 1। ਉਹ ਨੇ ਕਿਹਾ ਕਿ ਜੀ ਤੁਸੀਂ ਪੋਜੈਸ਼ਨ ਲੈਣਾ ਤਾਂ ਤੁਸੀਂ ਸਿਵਲ ਕੋਰਟ 'ਚ ਜਾਓ। ਫਿਰ ਅਸੀਂ ਸਿਵਲ ਕੋਰਟ 'ਚ ਕੇਸ ਫਾਈਲ ਕਰਨੇ ਸ਼ੁਰੂ ਕਰਤੇ ਤੇ ਸਿਵਲ ਕੋਰਟ ਫਿਰ 2013 ਦੀ ਅਮੈਂਡਮੈਂਟ ਉਹਨਾਂ ਨੇ ਇਸੇ ਕਰਕੇ ਅਮੈਂਡਮੈਂਟ ਕੀਤੀ ਕਿ ਜੀ ਜਿਹੜੀ ਇਹ ਸੁਪਰੀਮ ਕੋਰਟ ਦੀ ਜੱਜਮੈਂਟ ਹੈ, ਉਹਨੇ ਮਿਸ ਇੰਟਰਪ੍ਰੈਟ ਕੀਤਾ ਪ੍ਰੋਵੀਜ਼ਨ ਨੂੰ। ਫਿਰ ਅਮੈਂਡਮੈਂਟ ਇਹ ਕੀਤੀ ਕਿ ਸਾਰੀਆਂ ਪਾਵਰਸ ਵਕਫ ਟ੍ਰਿਬਿਊਨਲ ਕੋਲੇ ਨੇ। ਜਿਹੜੀ 4-5 ਸਾਲ ਲਿਟੀਗੇਸ਼ਨ ਸਿਵਲ ਕੋਰਟ 'ਚ ਚੱਲੀ ਸੀ, ਉਹ ਫੇਰ ਟ੍ਰਿਬਿਊਨਲ 'ਚ ਆ ਗਈ।
ਠੀਕ ਹੈ, ਹੁਣ ਆ ਕੇ ਸੁਪਰੀਮ ਕੋਰਟ ਨੇ ਕਿਹਾ 2024 ਚ ਕਿ ਜਿਹੜੀ 2010 ਚ ਜੱਜਮੈਂਟ ਆਈ ਸੀ, ਉਹ ਸਹੀ ਨਹੀਂ ਸੀ।
ਦੱਸੋ।
ਬਟ ਉਹਦੇ ਨਾਲ ਤੁਸੀਂ ਦੇਖੋ ਵੀ ਵਕਫ ਬੋਰਡ ਦਾ ਕਿੰਨਾ ਨੁਕਸਾਨ ਹੋ ਗਿਆ ਤੇ ਜਿਹੜਾ ਇਨਕਰੋਚਰ ਹੈ, ਉਹ ਕੰਟੀਨਿਊਸਲੀ ਇੰਜੋਏ ਕਰ ਰਿਹਾ ਪੋਜੈਸ਼ਨ।
ਪਰ ਮਲਕ ਸਾਹਿਬ, ਸੱਚਰ ਕਮੇਟੀ ਦੀ 2006 ਦੀ ਰਿਪੋਰਟ ਸੀ, ਉਹ ਕਹਿੰਦੇ ਸੀ ਕਿ ਜੀ ਵਕਫ ਸਾਰੇ ਇੰਡੀਆ ਦੇ ਵਿੱਚ ਵਕਫ ਦੀ ਜਿਹੜੀ ਇਨਕਮ ਹੈਗੀ 163 ਕਰੋੜ ਹੈ, ਇਹ 12,000 ਕਰੋੜ ਹੋ ਸਕਦੀ ਸੀ। ਹੁਣ ਅਸੀਂ ਇਸ ਗੱਲ ਦਾ ਤਾਂ ਰੌਲਾ ਪਾਉਣੇ ਆ ਕਿ ਨਵਾਂ ਅਮੈਂਡਮੈਂਟ ਬਿੱਲ ਆ ਗਿਆ ਜੀ, ਨਹੀਂ ਆਉਣਾ ਚਾਹੀਦਾ ਸੀ।
ਬਿਲਕੁਲ।
ਜੇ ਫਿਰ ਸਾਡੇ ਕੋਲ ਇੰਨੇ ਟਾਈਮ ਤੋਂ ਪਹਿਲਾਂ ਵਕਫ ਦੀ ਪ੍ਰਾਪਰਟੀਆਂ ਵੀ, ਵਕਫ ਬੋਰਡ ਵੀ, ਫਿਰ ਸੁਧਾਰ ਕਿਉਂ ਨਹੀਂ ਹੋਇਆ?
ਸੁਧਾਰ ਇਸ ਕਰਕੇ ਨਹੀਂ ਹੋਇਆ ਕਿ ਚੰਗੇ ਬੰਦੇ ਅੱਗੇ ਆਏ ਨਹੀਂ।
ਤੇ ਰੋਕ ਕੌਣ ਰਿਹਾ ਸੀ?
ਰੋਕ ਪੋਲੀਟੀਕਲ ਸਾਰੇ ਬੰਦੇ ਆਉਂਦੇ ਆ। ਤੁਸੀਂ ਗੱਲ ਸੁਣੋ, ਮੈਂ ਕਿਸੇ ਪਾਵਰ 'ਚ ਹੈ, ਮੈਂ ਕਿਸੇ ਅਥਾਰਟੀ 'ਚ ਹੈ ਕਿ ਮੈਂ ਵਕਫ ਬੋਰਡ ਦਾ ਕੋਈ ਮੈਂਬਰ ਲਾਣਾ, ਮੈਂ ਇਹ ਨਹੀਂ ਦੇਖਣਾ ਕਿ ਉਹ ਕਾਬਿਲ ਹੈ ਜਾਂ ਨਹੀਂ ਹੈ, ਮੈਂ ਇਹ ਦੇਖਣਾ ਮੇਰੇ ਲਈ ਕੀ ਕਰ ਸਕਦਾ। ਕੰਪੀਟੈਂਟ ਬੰਦੇ ਅੱਗੇ ਆਏ ਨਹੀਂ, ਪੜ੍ਹੇ ਲਿਖੇ ਇਮਾਨਦਾਰ ਬੰਦੇ ਅੱਗੇ ਆਏ ਨਹੀਂ, ਵਿਜ਼ਨ ਵਾਲੇ ਬੰਦੇ ਅੱਗੇ ਨਹੀਂ ਆਏ ਜਿਹੜੇ ਸੋਚ ਸਕਣ ਕਿ ਪ੍ਰਾਪਰਟੀਆਂ ਨੂੰ ਕਿਵੇਂ ਪ੍ਰੋਪਰ ਮੈਨੇਜ ਕਰਨਾ ਹੈ, ਖੁਦ ਅਸੀਂ ਡਿਵੈਲਪ ਕਰ ਲਈਏ, ਬਜਾਏ ਕਿ ਤੁਸੀਂ ਇੱਕ ਪ੍ਰਾਪਰਟੀ ਲੀਜ਼ ਆਊਟ ਕਰਤੀ।
ਮਲਕ ਸਾਹਿਬ, ਦਿਲ ਤਾਂ ਕਰਦਾ ਕਿ ਤੁਹਾਡੇ ਨਾਲ ਹੋਰ ਢੇਰ ਸਾਰੀਆਂ ਆਪਾਂ ਗੱਲਾਂ ਕਰਦੇ, ਸਿਰਫ ਲਾਸਟ ਇੱਕ ਬੜਾ ਬਰੀਫ ਦੇ ਵਿੱਚ ਤੁਹਾਡੇ ਨਾਲ ਕਰਨਾ ਕਿ ਜਿਸ ਤਰ੍ਹਾਂ ਆਪਾਂ ਰਸੂਖਵਾਨ ਲੋਕਾਂ ਦੀ ਗੱਲ ਕੀਤੀ ਹੈ ਕਿ ਕਾਬਜ ਹੋਏ ਨੇ, ਜਿਹੜੇ ਧਨਾਢ ਲੋਕ ਹੈਗੇ ਨੇ, ਕੀ ਵਕਫ ਬੋਰਡ ਦੀ ਮਿਲੀ ਭੁਗਤ ਨਾਲ ਹੋਏ ਜਾਂ ਇੰਡੀਪੈਂਡੈਂਟ ਕਪੈਸਿਟੀ ਚ ਹੋਏ?
ਸਰ, ਮਿਲੀ ਭੁਗਤ ਵੀ ਹੋ ਸਕਦੀ ਹੈ, ਠੀਕ ਹੈ। ਹੁਣ ਪਾਰਟਿਕੂਲਰ ਇੰਡੀਵਿਜੂਅਲ ਕੇਸਸ ਦਾ ਤਾਂ ਨਹੀਂ ਪਤਾ, ਬਟ ਕਈ ਵਾਰ ਇਹ ਹੁੰਦਾ ਹੈ ਕਿ ਜੇ ਵਕਫ ਬੋਰਡ ਨੇ, ਸਪੋਜ਼ ਕਰੋ, ਇਹ ਸਾਰੀਆਂ ਪ੍ਰਾਪਰਟੀਆਂ ਐ ਨਹੀਂ ਕਾਬਜ਼ ਕੀਤੀਆਂ ਲੋਕਾਂ ਨੇ, ਕੋਈ ਧੱਕੇ ਨਾਲ ਜਾ ਕੇ ਕਿਸੇ ਨੇ ਕਬਜ਼ਾ ਨਹੀਂ ਕੀਤਾ, ਉਹ ਇਨੀਸ਼ੀਅਲੀ ਕਿਸੇ ਨਾ ਕਿਸੇ ਨੂੰ ਪ੍ਰਾਪਰਟੀਆਂ ਲੀਜ਼ ਤੇ ਦਿੱਤੀਆਂ ਗਈਆਂ।
ਪਹਿਲਾਂ ਲੀਜ਼ ਤੇ ਸੀ, ਓਕੇ।
ਜਿਵੇਂ ਤੁਸੀਂ ਏ ਨੂੰ ਲੀਜ਼ ਤੇ ਦੇਤੀ, ਏ ਨੂੰ ਕਿਸੇ ਰਸੂਖਵਾਨ ਬੰਦੇ ਨੇ ਅਪਰੋਚ ਕਰ ਲਿਆ, ਡਰਾ ਲਿਆ, ਧਮਕਾ ਲਿਆ ਜਾਂ ਲਾਲਚ ਦੇ ਕੇ ਉਹ ਤੋਂ ਪ੍ਰਾਪਰਟੀ ਖੁਦ ਲੈ ਲਈ। ਉਹ ਇਸ ਤਰ੍ਹਾਂ ਦੀਆਂ ਪ੍ਰਾਪਰਟੀਆਂ ਆਈਆਂ ਹੋਈਆਂ ਜਿਹਦੇ 'ਚ ਥੋੜਾ ਜਿਹਾ ਮੈਂ ਤੁਹਾਨੂੰ ਦੱਸਿਆ ਕਿ ਲੀਗਲ ਪ੍ਰੋਸੀਡਿੰਗਸ ਤਾਂ ਹੋ ਰਹੀਆਂ, ਬਟ ਲੀਗਲ ਪ੍ਰੋਸੀਡਿੰਗ 'ਚ ਟਾਈਮ ਬਹੁਤ ਲੱਗ ਰਿਹਾ, ਠੀਕ ਹੈ। ਕੁਛ ਇੱਕ ਜਿਹੜੇ ਹੈਗੇ ਇਨਫਲੂਐਂਸ਼ੀਅਲ ਬੰਦੇ, ਉਹ ਮੈਨੂੰ ਲੱਗਦਾ ਕਿਧਰੇ, ਮੈਂ 10 ਸਾਲ ਪਹਿਲਾਂ ਤੱਕ ਦੀ ਗੱਲ ਕਰ ਰਿਹਾ, 10 ਸਾਲ ਤੋਂ ਤਾਂ ਬਹੁਤ ਅੱਛਾ ਕੰਮ ਹੋ ਰਿਹਾ ਪਿਛਲੇ 10 ਸਾਲ ਤੋਂ। ਉਸ ਤੋਂ ਪਹਿਲਾਂ ਉਹ ਇਨਫਲੂਐਂਸ ਵੀ ਕਰਦੇ ਹੋਣੇ ਆ ਕਿ ਸਾਡੇ ਖਿਲਾਫ ਨਾ ਕਾਰਵਾਈ ਕਰੋ।
ਮਲਕ ਸਾਹਿਬ, ਉਮੀਦ ਹੈ ਕਿ ਸਾਡੇ ਦਰਸ਼ਕਾਂ ਨੂੰ ਤੁਹਾਡੀਆਂ ਇਹ ਸਾਰੀਆਂ ਨਵੇਂ ਜਿਹੜਾ ਅਮੈਂਡਮੈਂਟ ਬਿੱਲ ਹੈ, ਇਹਦੇ ਸੋਧ ਨੂੰ ਲੈ ਕੇ ਜਿਹੜੇ ਟੈਕਨੀਕਲ ਨੁਕਤੇ ਤੁਸੀਂ ਕਹੇ ਨੇ, ਉਹਨਾਂ ਬਾਰੇ ਜ਼ਰੂਰ ਚਾਨਣ ਹੋਇਆ ਗਿਆ।
ਬਿਲਕੁਲ।
ਤੁਸੀਂ ਸਾਡੇ ਇਸ ਪ੍ਰੋਗਰਾਮ 'ਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you, thank you so much, sir.
ਦੋਸਤੋ, ਇਹ ਸਨ ਪੰਜਾਬ ਅਤੇ ਹਰਿਆਣਾ ਵਕਫ ਬੋਰਡ ਦੇ ਸਟੈਂਡਿੰਗ ਕੌਂਸਲ ਗੁਲਾਮ ਨਬੀ ਮਲਿਕ, ਜਿਨ੍ਹਾਂ ਨੇ ਸਾਨੂੰ ਵਕਫ ਸੋਧ ਬਿੱਲ ਦੇ ਤਕਨੀਕੀ ਔਰ ਉਹਦੇ ਨਾਲ ਜੁੜੇ ਸਮਾਜਿਕ ਔਰ ਧਾਰਮਿਕ ਪਹਿਲੂਆਂ ਬਾਰੇ ਬੜੇ ਵਿਸਥਾਰ ਦੇ ਨਾਲ ਗੱਲ ਕੀਤੀ ਔਰ ਖਾਸ ਕਰਕੇ ਪੰਜਾਬ ਦੇ ਸੰਦਰਭ ਦੇ ਵਿੱਚ ਗੱਲ ਕੀਤੀ ਕਿ ਕਿਵੇਂ ਪੰਜਾਬ ਦੀਆਂ ਜਿਹੜੀਆਂ ਅਹਿਮ ਪ੍ਰਾਪਰਟੀਆਂ ਨੇ ਜਾਂ ਕਮਰਸ਼ੀਅਲ ਪ੍ਰਾਪਰਟੀਆਂ ਨੇ, ਉਹਨਾਂ ਤੇ ਕਿਸ ਤਰ੍ਹਾਂ ਜਿਹੜੇ ਧਨਾਢ ਲੋਕ ਹੈ ਜਾਂ ਰਸੂਖਵਾਨ ਲੋਕ ਹੈ, ਉਹਨਾਂ ਨੇ ਕਬਜ਼ੇ ਕੀਤੇ, ਉਹਦੇ ਵਿੱਚ ਕਿਸ ਕਿਸ ਦੀ ਭੂਮਿਕਾ ਰਹੀ, ਇਹਦੇ ਬਾਰੇ ਸਾਡੇ ਨਾਲ ਗੱਲ ਕੀਤੀ। ਅਗਲੇ ਹਫਤੇ ਇੱਕ ਹੋਰ ਹਸਤੀ ਤੁਹਾਡੇ ਰੂਬਰੂ ਕਰਾਂਗੇ। ਦਿਓ ਆਗਿਆ, ਧੰਨਵਾਦ।